ਦੀਪਕ ਜੀ, ਪਿਛਲੇ ਦਿਨੀ ਤੁਸੀਂ ਇੱਕ ਖਬਰ ਸਾਂਝੀ ਕੀਤੀ ਸੀ ਵੀ ਪੰਜਾਬ ਸਰਕਾਰ ਨੇ ਤਿਆਰੀ ਕਰ ਲਈ ਹੈ ਵੀ ਪੰਜਾਬ ਦੇ ਕਈ ਜਿਹੜੇ ਕਾਲਜ ਨੇ, ਸਰਕਾਰੀ ਕਾਲਜ, ਉਹਨਾਂ ਨੂੰ ਪ੍ਰਾਈਵੇਟਾਈਜ਼ ਕਰ ਦੇਣਾ। ਤੇ ਹੁਣ ਸੁਣਨ ਨੂੰ ਆ ਰਿਹਾ ਜੀ ਸਰਕਾਰ ਨੇ ਜੋ ਦੇਖਿਆ ਵੀ ਬੈਕਲੈਸ਼ ਬੜੀ ਹੋਈ ਇਹ ਗੱਲ ਜਦੋਂ ਦੀ ਜਨਤਕ ਹੋਈ ਆ, ਤੇ ਉਸ ਤੋਂ ਬਾਅਦ ਹੁਣ ਕੀ ਉਹ ਫੈਸਲੇ ਤੇ ਸਰਕਾਰ ਨੇ U-Turn ਲੈ ਲਿਆ ਜੀ?
ਇਹ ਦੇਖੋ, ਇਹ ਕੋਈ ਨਵਾਂ ਪੈਂਤੜਾ ਨਹੀਂ ਹੈ ਪੰਜਾਬ ਸਰਕਾਰ ਦਾ।
ਹੂੰ
ਇਹ ਆਦਤ ਪੈ ਗਈ ਹੈ ਹੁਣ, ਮਤਲਬ ਪਹਿਲਾਂ ਕਾਹਲ 'ਚ ਫੈਸਲਾ ਕਰ ਲਓ, ਕਿਸੇ ਦੀ ਚੱਕ 'ਚ ਆ ਕੇ ਫੈਸਲਾ ਲੈ ਲਓ, ਸਲਾਹਕਾਰਾਂ ਦੀ ਸਲਾਹ ਮੰਨ ਲਓ ਤੇ ਬਾਅਦ 'ਚੋਂ ਫਿਰ U-Turn ਲੈ ਲਓ।
ਹੂੰ
ਮਤਲਬ ਫਿਰ ਕਿਸੇ ਦੇ ਸਿਰ ਤੇ ਭਾਂਡਾ ਵੀ ਭੰਨਣਾ ਹੁੰਦਾ। ਉਹ ਪੰਚਾਇਤੀ ਚੋਣਾਂ ਸਮੇਂ ਤੋਂ ਪਹਿਲਾਂ ਮਤਲਬ ਐਲਾਨਤੀਆਂ ਸੀਗੀਆਂ, ਭੰਗ ਕਰਤੀਆਂ ਸੀ, ਹੈ ਨਾ, ਉਹ ਤੋਂ ਬਾਅਦ ਫਿਰ ਪੰਚਾਇਤ ਵਿਭਾਗ ਦੇ ਸਿਰ ਪੈ ਗਈਆਂ। ਸੋ ਹੁਣ ਉਸੇ ਤਰ੍ਹਾਂ ਹੁਣ ਇਹ ਵਰਤਾਰਾ, ਕਹਿੰਦੇ ਜੀ ਕਾਹਲੀ ਕਰ ਲਈ ਜੀ ਡੀਪੀਆਈ ਕਾਲਜ ਨੇ, ਇੱਦਾਂ ਥੋੜ੍ਹਾ ਹੁੰਦਾ ਜੀ, ਅਸੀਂ ਤਾਂ ਸਿੱਖਿਆ ਦੇ ਖੇਤਰ 'ਚ ਸਰਕਾਰੀ ਪੱਧਰ ਨੂੰ ਚੱਕਣ ਲਈ ਆਏ ਹਾਂ। ਤੇ ਕਹਿੰਦੇ ਜੀ ਮੁੱਖ ਮੰਤਰੀ ਸਾਹਿਬ ਨੇ ਖੁਦ ਇਹਦੇ ਤੇ ਚਿੰਤਾ ਪ੍ਰਗਟਾਈ, ਉਹਨਾਂ ਨੇ ਕਿਹਾ ਵੀ ਲੋਕਾਂ ਦਾ ਬੁਨਿਆਦੀ ਹੱਕ ਹੈ, ਇਸ ਲਈ ਇਸ ਫੈਸਲੇ ਨੂੰ ਮੁਲਤਵੀ ਕੀਤਾ ਜਾਂਦਾ ਹੈ।
ਜੀ, ਹੂੰ ਹੂੰ
ਮਤਲਬ ਸਰਕਾਰੀ ਮੀਡੀਆ ਵੱਲੋਂ, ਸਰਕਾਰ ਵੱਲੋਂ, ਸਰਕਾਰ ਦੇ ਚਹੇਤਿਆਂ ਵੱਲੋਂ ਸੋਸ਼ਲ ਮੀਡੀਆ ਤੇ ਗੱਲ ਪ੍ਰਸਾਰੀ ਜਾ ਰਹੀ ਹੈ ਕਿ ਅੱਠ ਕਾਲਜਾਂ ਨੂੰ ਜਿਹੜਾ ਖੁਦ ਮੁਖਤਿਆਰੀ ਕੀਤਾ ਜਾਣਾ ਸੀ, ਉਸ ਦੇ ਮਾਮਲੇ ਤੇ ਲੋਕਾਂ ਦੇ ਨਾਲ ਖੜ ਗਈ ਸਰਕਾਰ ਤੇ ਉਹਨਾਂ ਨੇ ਉਸ ਫੈਸਲੇ ਨੂੰ ਜਿਹੜਾ ਲਾਗੂ ਕਰਨ ਵਾਲਾ ਸੀਗਾ ਉਹਨੂੰ ਮੁਲਤਵੀ ਕਰਤਾ।
ਜੀ।
ਮਤਲਬ ਇੱਥੋਂ ਸਪਸ਼ਟ ਹੈ ਕਿ ਤੁਸੀਂ ਉਸ ਫੈਸਲੇ ਨੂੰ ਰੱਦ ਨਹੀਂ ਕੀਤਾ, ਮੁਲਤਵੀ ਕੀਤਾ।
ਜੀ,
ਤੇ ਮੁਲਤਵੀ ਕਰਨ ਦਾ ਮਤਲਬ ਅੱਗੇ ਪਾਉਣਾ ਹੁੰਦਾ ਹੈ, ਤੁਸੀਂ ਅਜੇ ਉਸ ਫੈਸਲੇ ਤੋਂ ਪਿਛਾਂਹ ਨਹੀਂ ਹਟੇ।
ਹੂੰ ਹੂੰ
ਮਤਲਬ ਇਹ ਕੇਂਦਰ ਵਾਲੇ ਫਾਰਮੂਲੇ ਨੂੰ ਤੁਸੀਂ ਲਿਆਉਣਾ ਤਾਂ ਚਾਹੁੰਦੇ ਹੋ ਨਾ।
ਜੀ।
ਦੇਖੋ, ਜਦੋਂ ਅੱਠ ਕਾਲਜਾਂ ਨੂੰ ਪ੍ਰਾਈਵੇਟ ਕਰਨ ਦਾ, ਖੁਦ ਮੁਖਤਿਆਰੀ ਦਾ ਹਵਾਲਾ ਆਇਆ ਕਿ ਤੁਸੀਂ ਆਪ ਹੀ ਲਾਣੇਦਾਰ ਹੋ, ਆਪ ਹੀ ਆਪਣਾ ਸਿਲੇਬਸ ਤੈਅ ਕਰੋ, ਆਪ ਹੀ ਆਪਣੇ ਪੇਪਰ ਲਓ, ਕੋਈ ਯੂਨੀਵਰਸਿਟੀ ਨੂੰ ਪੁੱਛਣ ਦੀ ਲੋੜ ਨਹੀਂ ਤੇ ਤੁਸੀਂ ਆਪ ਹੀ ਆਪਣੀਆਂ ਫੀਸਾਂ ਤੈਅ ਕਰੋ। ਮਤਲਬ ਸਹੀ ਮਾਇਨੇ 'ਚ ਆਪ ਹੀ ਬੀਜੋ, ਆਪ ਹੀ ਉਗਾਓ, ਆਪ ਹੀ ਖਾਓ ਤੇ ਕੁਝ ਹੋਰਨਾਂ ਨੂੰ ਵੀ ਖਿਲਾਓ ਜਿਨ੍ਹਾਂ ਨੇ ਤੁਹਾਨੂੰ ਇੰਨਾ ਅਧਿਕਾਰ ਦਿੱਤਾ। ਇਸ ਲਈ ਇਹ ਪ੍ਰਕਿਰਿਆ ਨੇ ਸਵਾਲ ਪੈਦਾ ਕਰਤਾ ਸੀ। ਆਪਾਂ ਜ਼ਿਕਰ ਕਰ ਰਹੇ ਸੀ ਕਿ ਮਹਿੰਦਰਾ ਕਾਲਜ ਵਰਗਾ ਕਾਲਜ ਨੂੰ, ਸਰਕਾਰੀ ਕਾਲਜ ਨੂੰ ਪ੍ਰਾਈਵੇਟ ਕੀਤਾ ਜਾ ਰਿਹਾ ਹੈ ਨਾ, ਸਰਕਾਰੀ ਕਾਲਜ ਕੁੜੀਆਂ ਦਾ ਜਿਹੜਾ ਪਟਿਆਲੇ ਦਾ ਉਹਨੂੰ ਪ੍ਰਾਈਵੇਟ ਕੀਤਾ ਜਾ ਰਿਹਾ ਸੀਗਾ, ਐਸ ਸੀ ਡੀ ਕਾਲਜ ਲੁਧਿਆਣਾ ਤੇ ਇਸੇ ਤਰ੍ਹਾਂ ਕੁੜੀਆਂ ਦਾ ਲੁਧਿਆਣੇ ਵਾਲਾ ਕਾਲਜ ਹੈ, ਫਿਰ ਇਸ ਤੋਂ ਇਲਾਵਾ ਸਰਕਾਰੀ ਕਾਲਜ ਮਲੇਰਕੋਟਲਾ, ਸਰਕਾਰੀ ਕਾਲਜ ਹੁਸ਼ਿਆਰਪੁਰ ਹੈ, ਸਰਕਾਰੀ ਕਾਲਜ ਮੋਹਾਲੀ ਤੇ ਐਸ ਆਰ ਸਰਕਾਰੀ ਕਾਲਜ ਕੁੜੀਆਂ ਦਾ ਅੰਮ੍ਰਿਤਸਰ।
ਜੀ, ਹੂੰ ਹੂੰ ਜੀ
ਸੋ ਇਹ ਸਾਰੇ ਜਿਹੜੇ ਕਾਲਜਾਂ ਦੀ ਜਦੋਂ ਚਰਚਾ ਆਈ ਤਾਂ ਮੀਡੀਆ ਨੇ ਵੀ ਰੋਸਾ ਪ੍ਰਗਟਾਇਆ, ਸੰਗਠਨਾਂ ਨੇ ਵੀ ਰੋਸਾ ਪ੍ਰਗਟਾਇਆ, ਸਾਹਿਤਕ ਸਭਾਵਾਂ ਨੇ ਵੀ ਰੋਸਾ ਪ੍ਰਗਟਾਇਆ, ਇੱਥੋਂ ਤੱਕ ਕਿ ਮਤਲਬ ਕਿ ਮੈਂਬਰ ਪਾਰਲੀਮੈਂਟ ਧਰਮਵੀਰ ਗਾਂਧੀ ਹੋਰਾਂ ਨੇ ਇਸ ਨੂੰ ਮੁੱਦਾ ਵੀ ਬਣਾਇਆ ਤੇ ਉਸ ਤੋਂ ਇਲਾਵਾ ਜਥੇਬੰਦੀਆਂ, ਵਿਦਿਆਰਥੀ ਜਥੇਬੰਦੀਆਂ, ਅਧਿਆਪਕਾਂ ਨੇ ਵੀ ਇਸ ਤੇ ਮੁੱਦਾ ਖੜਾ ਕੀਤਾ।
ਜੀ।
ਸੋ ਬਿਲਕੁਲ ਤੁਹਾਡੀ ਗੱਲ ਦਰੁਸਤ ਹੈ ਕਿ ਜਦੋਂ ਲੋਕ ਦਬਾਅ ਵਧਿਆ ਤਾਂ ਉਸ ਨੂੰ ਧਿਆਨ 'ਚ ਰੱਖਦਿਆਂ ਪੰਜਾਬ ਸਰਕਾਰ ਨੇ ਕਿਹਾ ਜੀ ਅਸੀਂ ਇਸ ਫੈਸਲਾ ਵਾਪਸ ਲੈਂਦੇ ਹਾਂ।
ਜੀ,
ਸੋ ਹੁਣ ਕਿਹਾ ਕੀ ਜਾ ਰਿਹਾ ਕਿ ਅਸੀਂ ਅੱਠ ਕਾਲਜਾਂ ਨੂੰ ਖੁਦ ਮੁਖਤਿਆਰ ਬਣਾਉਣ ਦਾ ਫੈਸਲਾ ਮੁਲਤਵੀ ਕਰਦੇ ਹਾਂ।
ਹੂੰ
ਮੁੱਖ ਮੰਤਰੀ ਨੇ ਲੋਕ ਹਿੱਤ ਵਿੱਚ ਇਹ ਫੈਸਲਾ ਲਿਆ ਤੇ ਪਰ ਅੱਗੇ ਕੀ ਕਿਹਾ ਕਿ ਕਹਿੰਦੇ ਜੀ ਇਸ ਮਾਮਲੇ ਤੇ ਹੁਣ ਕੋਈ ਕਾਹਲ ਨਹੀਂ ਹੈਗੀ ਸਾਨੂੰ, ਅਸੀਂ ਇਸ ਨੂੰ ਮੁੜ ਵਿਚਾਰਾਂਗੇ ਤੇ ਮਾਹਿਰਾਂ ਦੀ ਕੋਈ ਕਮੇਟੀ ਬਣਾ ਕੇ ਫਿਰ ਇਹਦੀਆਂ ਸੰਭਾਵਨਾਵਾਂ ਤਲਾਸ਼ਾਂਗੇ।
ਜੀ।
ਅਸਲ ਦੇ ਵਿੱਚ ਇਹ ਕੇਂਦਰ ਵੱਲੋਂ ਲਿਆਂਦੀ ਗਈ ਨਵੀਂ ਸਿੱਖਿਆ ਨੀਤੀ ਦੇ ਤਹਿਤ ਇਹ ਕਦਮ ਵਧਾਏ ਜਾ ਰਹੇ ਨੇ।
ਹੂੰ ਹੂੰ
ਕੇਂਦਰ ਲਗਾਤਾਰ ਇਸ ਫਾਰਮੂਲਿਆਂ ਤੇ ਕੰਮ ਕਰ ਰਿਹਾ ਕਿ ਜਿਹੜੇ ਅਦਾਰੇ ਸਾਨੂੰ ਅਦਾ ਕਰਨੇ ਪੈਂਦੇ ਨੇ, ਸਿੱਖਿਆ ਤੇ ਸਿਹਤ ਜਿਹੜੀਆਂ ਸਰਕਾਰ ਦੀਆਂ ਜ਼ਿੰਮੇਵਾਰੀਆਂ ਹੁੰਦੀਆਂ, ਉਹਨਾਂ ਚੋਂ ਸਰਕਾਰ ਨੇ ਭੱਜਣ ਦਾ ਨਵੀਂ ਸਿੱਖਿਆ ਨੀਤੀ ਤਹਿਤ ਫਾਰਮੂਲਾ ਕੱਢਿਆ ਕਿ ਆਪਾਂ ਆਪਣੇ ਗਲੋਂ ਲਾਹ ਦਈਏ।
ਜੀ।
ਢਾਂਚਾ ਤਿਆਰ ਹੈ, ਇਮਾਰਤਾਂ ਤਿਆਰ ਨੇ, ਬਿਲਡਿੰਗਾਂ ਤਿਆਰ ਨੇ, ਸਟਰਕਚਰ ਤਿਆਰ ਹੈ, ਸਿਸਟਮ ਬਣਿਆ ਹੋਇਆ, ਪ੍ਰਾਈਵੇਟ ਘਰਾਣਿਆਂ ਨੂੰ ਸੌਂਪ ਦਿਓ।
ਹੂੰ
ਸੋ ਉਸ ਪ੍ਰਕਿਰਿਆ ਦੇ ਤਹਿਤ ਇਹ ਫੈਸਲਾ ਸੀਗਾ ਜਿਹੜਾ ਯੂਜੀਸੀ ਨੇ ਕੀਤਾ ਸੀਗਾ, ਤੇ ਉਸ ਹਵਾਲੇ ਨਾਲ ਡੀਪੀਆਈ ਕਾਲਜ ਨੇ ਹੈਂ ਪੋਰਟਲ ਦੇ ਉੱਤੇ ਇਹਦੀ ਜਾਣਕਾਰੀ ਦੇਤੀ ਕਿ ਆਹ ਕਾਲਜ ਵੀ ਅੱਗੇ ਵਧੋ, ਤੁਸੀਂ ਆਪਣੀ ਜਾਣਕਾਰੀ ਅਪਲੋਡ ਕਰੋ। ਸੋ ਡੀਪੀਆਈ ਕਾਲਜ ਦੇ ਉਸ ਫੈਸਲੇ ਨੂੰ ਮੁੱਖ ਮੰਤਰੀ ਸਾਹਿਬ ਕਹਿੰਦੇ ਕਿ ਮੇਰੇ ਧਿਆਨ 'ਚ ਹੀ ਨਹੀਂ ਆਇਆ, ਮੇਰੇ ਧਿਆਨ 'ਚ ਲਿਆਂਦਾ ਹੀ ਨਹੀਂ ਗਿਆ, ਜੇ ਮੈਨੂੰ ਪਤਾ ਹੁੰਦਾ ਤਾਂ ਇਹ ਪਹਿਲਾਂ ਹੀ ਨਾ ਹੁੰਦਾ।
ਜੀ,
ਮਤਲਬ ਕੀ ਡੀਪੀਆਈ ਕਾਲਜ ਨੇ ਸਿੱਖਿਆ ਮੰਤਰੀ ਦੇ ਵੀ ਧਿਆਨ 'ਚ ਲਿਆਂਦੇ ਬਿਨਾਂ ਕਰ ਲਿਆ ਏਡਾ ਵੱਡਾ ਫੈਸਲਾ?
ਹੂੰ
ਕੀ ਸਿੱਖਿਆ ਮੰਤਰੀ ਨੂੰ ਵੀ ਨਹੀਂ ਪਤਾ? ਤੇ ਜੇ ਸਿੱਖਿਆ ਮੰਤਰੀ ਨੂੰ ਵੀ ਨਹੀਂ ਪਤਾ, ਫਿਰ ਇਹਦਾ ਮਤਲਬ ਅਫਸਰਸ਼ਾਹੀ ਉਹ ਸਰਕਾਰ ਚਲਾ ਰਹੀ ਹੈ। ਤੇ ਜੇ ਤੁਸੀਂ ਨਾਟਕ ਕਰ ਰਹੇ ਹੋ ਲੁਕਾਉਣ ਦਾ, ਫਿਰ ਹੋਰ ਵੀ ਮੰਦਭਾਗੀ ਗੱਲ ਹੈ ਕਿ ਜਦੋਂ ਤੁਹਾਨੂੰ ਲੱਗਦਾ ਕਿ ਲੋਕਾਂ ਦੀ ਘੇਰਾਬੰਦੀ ਬਣਦੀ ਹੈ ਤਾਂ ਵਾਪਸ ਪਰਤ ਲਓ, ਨਹੀਂ ਤਾਂ ਫਿਰ ਹੁੰਦਾ ਤਾਂ ਹੋ ਜਾਵੇ। ਸੋ ਇਸ ਫੈਸਲੇ ਨੇ ਪੰਜਾਬ ਸਰਕਾਰ ਦੇ ਉਸ ਰਜਿਸਟਰ 'ਚ ਐਂਟਰੀ 'ਚ ਹੋਰ ਵਾਧਾ ਕਰਤਾ ਜਿਹੜਾ ਢਾਈ ਸਾਲਾਂ 'ਚ ਭਰ ਗਿਆ U-Turn ਨਾਲ, ਉਹਨਾਂ 'ਚ ਇੱਕ ਐਂਟਰੀ ਹੋਰ ਹੋ ਗਈ ਹੈ।
ਹੂੰ ਦੀਪਕ ਜੀ, ਆਮ ਆਦਮੀ ਪਾਰਟੀ ਵਿਵਾਦਾਂ ਦਾ ਦੂਜਾ ਨਾਮ ਬਣ ਗਈ ਹੈ, ਕਿਉਂਕਿ ਗੱਲ ਸਿਰਫ ਤੇ ਸਿਰਫ ਇਹ ਨਹੀਂ ਹੈ ਵੀ ਸਰਕਾਰੀ ਪੱਧਰ ਤੇ ਗਵਰਨੈਂਸ ਦੇ ਵਿੱਚ ਕੀ ਕੁਝ ਹੋ ਰਿਹਾ। ਅਸੀਂ ਪਿਛਲੇ ਸਮੇਂ 'ਚ ਇਹ ਵੀ ਵੇਖਿਆ ਕਿ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਪਾਰਟੀ ਦੇ ਅੰਦਰ ਖਾਤੇ ਦਿੱਲੀ ਵਾਲੇ ਪਾਸੇ ਜਿਹੜੀ ਉਹ ਗੱਲ ਚੱਲੀ ਸੀ ਕਿ ਕਿਵੇਂ ਜਿਹੜਾ ਮਾਮਲਾ ਸੀ ਕਿ arvind kejriwal ਦੇ ਨਜ਼ਦੀਕੀ ਨੇ ਇੱਕ ਜਿਹੜੀ ਫੀਮੇਲ ਮੈਂਬਰ ਸੀ ਉਹਨਾਂ ਨਾਲ ਧੱਕਾ ਮੁੱਕੀ ਕੀਤੀ ਸੀ, ਉਹ ਵੀ ਸਾਰਾ ਹੀ ਉਹ ਜਿਹੜੇ ਇੱਦਾਂ ਦੇ ਵਿਵਾਦ ਨੇ ਪਿਛਲੇ ਸਮੇਂ ਤੋਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਸਾਹਮਣੇ ਆਉਂਦੇ ਰਹੇ ਨੇ। ਜੇ ਪਿਛਲ ਝਾਤ ਮਾਰ ਕੇ ਵੇਖੀਏ ਤੇ ਆਮ ਆਦਮੀ ਪਾਰਟੀ ਨਾਲ ਕਿਹੋ ਜਿਹੇ ਵਿਵਾਦ ਜੁੜਦੇ ਰਹੇ ਨੇ ਜਿਹਦੇ ਕਰਕੇ ਪਾਰਟੀ ਦੀ ਕਹਿ ਲਓ ਜਿਹੜੀ ਚਮਕ ਆ ਉਹ ਫਿੱਕੀ ਪੈਂਦੀ ਨਜ਼ਰ ਆ ਰਹੀ ਹੈ।
ਆਮ ਆਦਮੀ ਪਾਰਟੀ ਹੁਣ ਰਾਸ਼ਟਰੀ ਪਾਰਟੀ ਹੈ ਤੇ ਇਸ ਲਈ ਰਾਸ਼ਟਰ ਪੱਧਰ ਤੇ ਉਹਦੇ ਵਿਵਾਦਾਂ ਦਾ ਖਿਲਾਰਾ ਖਾਸੀ ਦੂਰ ਤੱਕ ਜਾਂਦਾ ਹੈ।
ਹੂੰ ਹੂੰ
ਉਹ ਜੇਲ੍ਹ 'ਚ ਅੰਬ ਚੂਪਣ, ਬਰਫੀ ਖਾਣ ਤੱਕ ਵੀ ਜਾਂਦਾ। ਸੋ ਆਪਾਂ ਉਹਦੇ ਵਿੱਚ ਨਹੀਂ ਪੈਂਦੇ।
ਹੂੰ ਹੂੰ
ਉਹ ਜੇਲ੍ਹ ਦੇ ਅੰਦਰ ਮਾਲਸ਼ਾਂ ਕਰਾਉਣ ਤੇ ਬਿਊਟੀ ਪਾਰਲਰ ਖੋਲ੍ਹਣ ਤੇ ਦਫ਼ਤਰ ਖੋਲ੍ਹਣ ਤੱਕ ਵੀ ਜਾਂਦਾ ਹੈ ਨਾ।
ਹੂੰ
ਉਹ ਸਾਰੀਆਂ ਪ੍ਰਕਿਰਿਆਵਾਂ ਵੀ ਚਰਚਾ 'ਚ ਰਹੀਆਂ, ਆਪਾਂ ਉਸ ਤੱਕ ਵੀ ਨਹੀਂ ਜਾਂਦੇ।
ਹੂੰ
ਆਪਾਂ ਪੰਜਾਬ ਨੂੰ ਧਿਆਨ 'ਚ ਰੱਖ ਕੇ ਦੇਖਦੇ ਹਾਂ ਕਿ ਪੰਜਾਬ 'ਚ ਲੋਕਾਂ ਨੇ ਜਿਸ ਆਸ ਉਮੀਦ ਨਾਲ ਸਰਕਾਰ ਚੁਣੀ ਸੀ, ਜਿਸ ਆਸ ਉਮੀਦ ਨਾਲ ਲੀਡਰ ਐਮਐਲਏ ਬਣਾਏ ਸੀ ਕਿ ਸਧਾਰਨ ਨੇ ਕੰਮ ਕਰਨਗੇ, ਪਹਿਲੇ ਦਿਨ ਤੋਂ ਹੀ ਜਦੋਂ ਵਿਵਾਦ ਸ਼ੁਰੂ ਹੁੰਦਾ ਹੈ, ਵਿਜੇ ਸਿੰਗਲਾ ਤੋਂ ਲੈ ਕੇ ਆ ਹਰਮੀਤ ਪਠਾਨ ਮਾਜਰਾ ਤੱਕ ਜੈਸੇ ਜੈਸੇ ਕਾਰੇ ਸਾਹਮਣੇ ਆ ਰਹੇ ਨੇ।
ਜੀ ਹੂੰ
ਆਪਾਂ ਕੱਲ ਜਾਂਦੇ ਜਾਂਦੇ ਖਬਰਾਂ 'ਚ ਉਹਦਾ ਜ਼ਿਕਰ ਕਰ ਰਹੇ ਸੀਗੇ ਤਾਜ਼ੇ ਮਾਮਲੇ ਦਾ।
ਜੀ।
ਸੋ ਨਵਾਂ ਵਿਵਾਦ ਆਮ ਆਦਮੀ ਪਾਰਟੀ ਦੇ ਗਲ ਪੈ ਗਿਆ।
ਹੂੰ ਹੂੰ
ਤੁਸੀਂ ਯਾਦ ਕਰੋ ਕਿ ਸਰਕਾਰ ਬਣਦਿਆਂ ਨੂੰ ਅਜੇ ਚੰਦ ਦਿਨ ਨਹੀਂ ਬੀਤੇ ਸੀਗੇ, ਮੁੱਖ ਮੰਤਰੀ ਸਾਹਿਬ ਕਹਿੰਦੇ ਵੀ ਮੈਨੂੰ ਪਤਾ ਲੱਗ ਗਿਆ ਕਿ ਸਾਡਾ ਮੰਤਰੀ ਤਾਂ ਕਮਿਸ਼ਨ ਲੈਂਦਾ, ਉਹਦੇ ਰਿਸ਼ਤੇਦਾਰ ਕਮਿਸ਼ਨ ਲੈਂਦੇ, ਲਓ ਮੈਂ ਟੰਗਤਾ।
ਹੂੰ
ਅਦਾਲਤ 'ਚ ਕੋਈ ਕੁਛ ਨਹੀਂ ਲੈ ਕੇ ਗਿਆ, ਅਗਲਾ ਉਵੇਂ ਹੀ ਫਿਰਦਾ, ਬਾਂਗਾਂ ਖੁੱਲੀਆਂ ਨੇ ਅਗਲੇ ਦੀਆਂ।
ਜੀ।
ਤੇ ਜਾਂ ਤਾਂ ਤੁਸੀਂ ਜੇ ਗਲਤ ਬਦਨਾਮ ਕੀਤਾ ਤਾਂ ਵੀ ਗਲਤ ਹੈ, ਜੇ ਉਹ ਸਹੀ ਸੀ ਫਿਰ ਬਾਹਰ ਕਿਉਂ ਹੈ? ਚਲੋ ਦੂਸਰੇ ਪਾਸੇ ਫਿਰ ਉਹ ਤੋਂ ਬਾਅਦ ਸਰਾਰੀ ਕਾਂਡ ਵਾਪਰ ਗਿਆ, ਉਸ ਮਸਲੇ ਨੂੰ ਲੰਬਾ ਖਿੱਚਿਆ ਸਰਕਾਰ ਨੇ ਕਿ ਜਿੰਨਾ ਬਚਾਅ ਹੁੰਦਾ ਬਚਾ ਲਓ, ਕਰ ਲਓ, ਹੈਨਾ।
ਹੂੰ ਜੀ।
ਫਿਰ ਅਮਿਤ ਰਤਨ ਐਮਐਲਏ ਵਾਲਾ ਕਾਂਡ ਵਾਪਰ ਗਿਆ, ਰਿਸ਼ਵਤ ਵਾਲਾ ਹੈ।
ਹੂੰ ਹੂੰ
ਫਿਰ ਕਟਾਰੂ ਚੱਕ ਵਾਲਾ ਤਾਂ ਪੁੱਛੋ ਹੀ ਨਾ, ਮਤਲਬ ਸਾਰੇ ਪੰਜਾਬ ਨੂੰ ਸ਼ਰਮ ਆ ਗਈ ਪਰ ਸਰਕਾਰ ਤੇ ਮੰਤਰੀ ਸਾਹਿਬ ਨੂੰ ਸ਼ਰਮ ਨਹੀਂ ਆਈ।
ਹੂੰ ਹੂੰ
ਸੋ ਕਟਾਰੂ ਚੱਕ ਕਾਂਡ ਨੇ ਖੂਬ ਬਦਨਾਮੀ ਕਰਾਈ। ਇਹ ਸਭ ਦੇ ਦਰਮਿਆਨ ਹੈ ਨਾ ਆ ਬੀਬੀ ਮਾਣੂਕੇ ਵਾਲਾ ਕੋਠੀ ਵਿਵਾਦ ਸਾਹਮਣੇ ਆ ਗਿਆ।
ਹੂੰ ਹੂੰ
ਸੋ ਉਹਨੇ ਸਰਕਾਰ ਦੀ ਰਹਿੰਦੀ ਖੁੰਦੀ ਕਿਰਕਰੀ ਕਰਾਈ। ਪਰ ਹੁਣ ਇਹ ਹੁਣ ਮਿਕਸ ਆ ਗਿਆ ਮਾਮਲਾ, ਇਹ ਕੋਠੀ ਵਿਵਾਦ ਵੀ ਹੈ ਹੈਂ ਤੇ ਕਟਾਰੂ ਚੱਕ ਫਾਰਮੂਲਾ ਵੀ ਹੈ, ਸਾਰਾ ਕੁਝ ਹੈ।
ਜੀ।
ਸੋ ਖਾਸਾ ਕੁਛ ਇਹਦੇ ਵਿੱਚ ਰਲਾ ਰਲਗੱਡ ਹੋ ਗਈ।
ਹੂੰ ਜੀ।
ਹੁਣ ਐਮਐਲਏ ਹਰਮੀਤ ਪਠਾਨ ਮਾਜਰਾ ਦੀ ਰਿਸ਼ਤੇ 'ਚ ਮਤਲਬ ਘਰ ਵਾਲੀ ਲੱਗਣ ਦੇ ਹਵਾਲੇ ਨਾਲ ਕਹਿੰਦੇ ਜੀ ਬੀਬੀ ਨੇ ਸ਼ਿਕਾਇਤ ਕੀਤੀ ਕਿ ਵੀ ਮੇਰੇ ਨਾਲ ਐਨ ਆਰ ਆਈ ਨੇ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ, ਮੇਰੇ ਨਾਲ ਧੱਕਾ ਮੁੱਕੀ ਕਰਨ ਦੀ, ਸਰੀਰਕ ਸ਼ੋਸ਼ਣ ਦੀ, ਮੇਰੇ ਨਾਲ ਸੰਬੰਧ ਬਣਾਉਣ ਦੀ ਧੱਕੇ ਨਾਲ ਕੋਸ਼ਿਸ਼ਾਂ ਕੀਤੀਆਂ ਤੇ ਜੀ ਮੈਂ ਇਸ ਲਈ ਉਹਦੇ ਖਿਲਾਫ ਸ਼ਿਕਾਇਤ ਕਰਦੀ ਹਾਂ।
ਹੂੰ
ਤੇ ਐਨ ਆਰ ਆਈ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦਾ ਨਛੱਤਰ ਸਿੰਘ। ਉਹ ਕਹਿੰਦਾ ਵੀ ਮੈਂ ਤਾਂ ਇਹਨੂੰ ਧੀ ਮੰਨਦਾ, ਮੇਰੀ ਤਾਂ ਕੁੜੀਆਂ ਵਰਗੀਆਂ, ਮੇਰੇ ਮੁੰਡੇ ਨੇ ਭੈਣ ਬਣਾਈ ਆ, ਮੈਂ ਤਾਂ ਇਹਨੂੰ ਕੋਠੀ ਦੀਆਂ ਚਾਬੀਆਂ ਸੌਂਪੀਆਂ, ਮੈਂ ਤਾਂ ਇਹਦੇ ਨਾਂ ਤੇ ਪਾਵਰ ਆਫ ਅਟਾਰਨੀ ਕਰਾਈ ਆ, ਇਹ ਤਾਂ ਦੇਖਭਾਲ ਕਰਦੀ ਸੀ, ਇਹੋ ਜਿਹਾ ਮਸਲਾ ਹੀ ਨਹੀਂ।
ਜੀ। ਹੂੰ
ਬੀਬੀ ਨੇ ਬੜੀ ਐਨ ਪਰਖ ਪੁਰਖ ਕੇ ਧਿਆਨ ਨਾਲ ਦੇਖ ਕੇ ਛੋਟਾ ਜਿਹਾ ਕਲਿੱਪ ਜਾਰੀ ਕਰਤਾ।
ਜੀ।
ਇੱਕ 'ਚ ਧੱਕਾ ਜਿਹਾ ਮਾਰ ਰਹੀ ਹੈ ਕਮਰੇ 'ਚੋਂ, ਦੂਏ 'ਚ ਗੱਲਬਾਤ ਜੀ ਇਹੀ ਜੀ ਹੈ ਜਿਹੜਾ ਇੱਕੋ ਪੱਖ ਨਛੱਤਰ ਸਿੰਘ ਵਾਲਾ ਹੀ ਆਉਂਦਾ, ਬੀਬੀ ਵਾਲਾ ਪੱਖ ਖੁੱਲ ਕੇ ਨਹੀਂ ਆਉਂਦਾ। ਮਤਲਬ ਕਿ ਉਹਨੂੰ ਪਤਾ ਹੈ ਕਿ ਕੈਮਰਾ ਲੱਗਿਆ, ਇਸ ਲਈ ਬੜਾ ਨਾਪ ਤੋਲ ਕੇ ਜੇ ਸ਼ਾਇਦ ਬੋਲ ਰਹੀ ਹੈ।
ਹੂੰ
ਸੋ ਕੀ ਉਹਦੇ ਅੱਗੇ ਪਿੱਛੇ ਵਾਲਾ ਕੁਛ ਐਡਿਟ ਕੀਤਾ ਗਿਆ ਕੀ ਨਹੀਂ ਹੈ, ਇਹ ਆਪਣੇ ਆਪ ਸਵਾਲ ਹੈ ਉਹਦਾ ਲਈ, ਉਹ ਜਾਂਚ ਦਾ ਵਿਸ਼ਾ ਬਣੂਗਾ।
ਜੀ।
ਪਰ ਬੀਬੀ ਨੇ ਵੀਡੀਓ ਜਾਰੀ ਕਰਕੇ ਦੱਸਤਾ ਕਿ ਭਾਈ ਨਛੱਤਰ ਸਿੰਘ ਵਾਲੇ ਲੱਛਣ ਠੀਕ ਨਹੀਂ ਲੱਗਦੇ।
ਹੂੰ
ਹੁਣ ਉਹ ਤੋਂ ਅਗਲੇ ਪਿਛਲੇ ਕੈਮਰੇ ਤੋਂ ਬਾਅਦ ਵਾਲੇ ਕਿਹਦੇ ਕਿਹਦੇ ਲੱਛਣ ਖਰਾਬ ਨੇ ਇਹਦੇ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ, ਪਰ ਜੋ ਗੱਲ ਸਾਹਮਣੇ ਆਈ ਉਹਦੇ ਵਿੱਚ ਨਛੱਤਰ ਸਿੰਘ ਘਿਰ ਗਿਆ ਤੇ ਬੀਬੀ ਦੀ ਸ਼ਿਕਾਇਤ ਦੇ ਉੱਤੇ ਪਰਚਾ ਹੋ ਗਿਆ, ਹੈਨਾ।
ਜੀ। ਹੂੰ ਹੂੰ
ਪੁਲਿਸ ਕਹਿੰਦੇ ਜੀ ਪਹਿਲੇ ਦਿਨ ਕਹਿੰਦੀ ਹੈ ਕਿ ਅਸੀਂ ਮਿਸੀਸਾਗਾ ਤੋਂ ਮੋੜ ਲਿਆਉਣਾ ਨਛੱਤਰ ਸਿੰਘ।
ਹੂੰ
ਮਈ ਦੀ ਘਟਨਾ ਅਗਸਤ 'ਚ ਆਖਰੀ ਹਫ਼ਤਿਆਂ 'ਚ ਹੁਣ ਸਾਹਮਣੇ ਆ ਰਹੀ ਹੈ। ਸੋ ਇੰਨਾ ਲੰਮਾ ਸਮਾਂ ਲਟਕਾ ਕੇ ਰੱਖਣ ਪਿੱਛੇ ਕੀ ਮੈਂ ਪਹਿਲੂ ਸੀਗਾ, ਇਹ ਵੀ ਸਵਾਲ ਆ।
ਜੀ।
ਪਰ ਇਹ ਸਾਰੀ ਪ੍ਰਕਿਰਿਆ ਦੇ ਵਿੱਚ ਇਕੱਲੇ ਸਰੀਰਕ ਸ਼ੋਸ਼ਣ ਦਾ ਮਾਮਲਾ ਨਹੀਂ, ਨਾਲ ਕੋਠੀ ਵਾਲਾ। ਨਛੱਤਰ ਸਿੰਘ ਕਹਿੰਦਾ ਕਿ ਮੇਰੇ ਭਤੀਜੇ ਨਾਲ ਮਾਮਲਾ ਚੱਲਦਾ ਸੀ ਕੋਠੀ ਦਾ, ਤੇ ਬੀਬੀ ਨੂੰ ਮੈਂ ਕਹਿੰਦੇ ਕਿ ਇਸ ਲਈ ਦਿੱਤੀ ਸੀਗੇ ਬਈ ਤੂੰ ਮਾੜਾ ਜਿਹਾ ਧਿਆਨ ਰੱਖੀ, ਕਹਿੰਦੇ ਕਿ ਉਹਨੇ ਕਬਜ਼ਾਉਣ ਨੂੰ ਫਿਰਦੀ ਆ।
ਹੂੰ ਹੂੰ
ਨਛੱਤਰ ਸਿੰਘ ਇਹ ਪੱਖ ਪੂਰ ਰਿਹਾ।
ਤੇ ਇਹ ਦੋਵਾਂ ਦੇ ਨਛੱਤਰ ਸਿੰਘ ਔਰ ਐਮਐਲਏ ਦੀ ਧਰਮ ਪਤਨੀ ਦੇ ਵਿਵਾਦ ਦੇ ਵਿਚਾਲੇ ਹਰਮੀਤ ਪਠਾਨ ਮਾਜਰਾ ਐਮਐਲਏ ਸਾਹਿਬ ਆ ਗਏ।
ਹੂੰ
ਐਮਐਲਏ ਕਹਿੰਦਾ ਵੀ ਨਛੱਤਰ ਸਿੰਘ ਨੂੰ ਰੱਖੋ ਪਾਸੇ, ਬੀਬੀ ਨਾਲ ਮੇਰਾ ਵੀ ਕੋਈ ਰਿਸ਼ਤਾ ਨਹੀਂ, ਮੈਨੂੰ ਬਚਾਓ, ਮੈਨੂੰ ਮਾਫ ਕਰੋ। ਕਹਿੰਦਾ ਕਹਿੰਦਾ ਮੇਰੀ ਧਰਮ ਪਤਨੀ ਨਾਲ ਕੋਈ ਮਸਲਾ ਨਹੀਂ ਬਾਈ ਜੀ, ਜੋ ਮਰਜ਼ੀ ਹੈ, ਜੋ ਕਰੂਗਾ ਭੋਗੂਗਾ, ਕਹਿੰਦਾ ਮੇਰਾ ਤਾਂ ਆਪ ਕੇਸ ਚੱਲਦਾ ਕਹਿੰਦਾ ਉਹਦੇ ਨਾਲ।
ਹੂੰ ਹੂੰ ਹੂੰ
ਸੋ ਇਹ ਨਵਾਂ ਪਹਿਲੂ ਉੱਭਰਿਆ।
ਜੀ।
ਤੇ ਪਠਾਨ ਮਾਜਰੇ ਦੇ ਪਹਿਲੇ ਵੀ ਵਿਵਾਦਾਂ ਦੀ ਚਰਚੇ ਹੈਗੇ ਨੇ ਘਰੇਲੂ ਕਲੇਸ਼ਾਂ ਵਾਲੇ। ਸੋ ਇਹ ਸਾਰੀ ਪ੍ਰਕਿਰਿਆ ਨੇ ਆਮ ਆਦਮੀ ਪਾਰਟੀ ਲਈ ਨਵੀਂ ਮੁਸੀਬਤ ਖੜੀ ਕਰ ਦਿੱਤੀ ਆ। ਇਹ 'ਚ ਹੁਣ ਕੋਠੀ ਵਿਵਾਦ ਵੀ ਆ, ਘਰੇਲੂ ਝਗੜੇ ਦਾ ਵਿਵਾਦ ਵੀ ਆ, ਪਤਨੀ ਵਾਲਾ ਮਾਮਲਾ ਵੀ ਆ, ਸਰੀਰਕ ਸ਼ੋਸ਼ਣ ਵਾਲਾ ਮਾਮਲਾ ਵੀ ਆ, ਔਰਤ ਵਾਲਾ ਮਸਲਾ ਵੀ ਆ। ਸੋ ਇੰਨਾ ਕੁਝ ਇਕੱਠਾ ਹੋ ਗਿਆ ਕਿ ਪੁਲਿਸ ਤੰਤਰ ਨੂੰ ਵੀ ਸਮਝ ਨਹੀਂ ਆ ਰਿਹਾ ਕਿ ਮਾਮਲਾ ਕਿੱਧਰ ਨੂੰ ਵਧੂਗਾ। ਫਿਲਹਾਲ ਕਾਰਵਾਈ ਸ਼ੁਰੂ ਹੋ ਗਈ ਆ।
ਹੂੰ
ਸੋ ਇਸ ਲਈ ਤੁਸੀਂ ਜੇ ਸਿੰਗਲਾ ਤੋਂ ਪਠਾਨ ਮਾਜਰਾ ਤੱਕ ਆਓਗੇ, ਕੋਠੀ ਵਾਲੇ ਕਾਂਡ ਤੋਂ ਇਸ ਕੋਠੀ ਵਾਲੇ ਕਾਂਡ ਤੱਕ ਆਓਗੇ, ਤੇ ਤੁਹਾਨੂੰ ਕਹਿਣਾ ਹੀ ਪਊਗਾ ਕਿ ਆਮ ਆਦਮੀ ਪਾਰਟੀ ਦਾ ਦੂਜਾ ਨਾਂ ਵਿਵਾਦ ਪਾਰਟੀ ਤਾਂ ਨਹੀਂ ਬਣ ਗਿਆ ਕਿਤੇ। ਸੋਚਣ ਦੀ ਗੱਲ ਆ।
ਹੂੰ ਜੀ
ਮਤਲਬ ਪੰਜਾਬ ਦੇ ਮਸਲੇ ਕੀ ਹੱਲ ਕਰਨਗੇ ਜਿਨ੍ਹਾਂ ਤੋਂ ਆਪਣੇ ਮਸਲੇ ਨਹੀਂ ਹੱਲ ਹੋ ਰਹੇ।
ਜੀ। ਅੱਛਾ ਦੀਪਕ ਜੀ, ਭਾਰਤ ਦੇ ਵਿੱਚ ਜੇ ਐਮ ਪੀ ਤੇ ਐਮ ਐਲ ਏ ਸਾਰੇ ਗਿਣ ਕੇ ਵੇਖੀਏ, ਉਹਨਾਂ ਦੇ ਵਿੱਚੋਂ ਇੱਕ ਸੌ ਇਕਵੰਜਾ ਜਾਣੇ ਅਜਿਹੇ ਨੇ ਜਿਹੜੇ ਕਿ ਔਰਤਾਂ ਨਾਲ ਸੰਬੰਧਿਤ ਕਿਸੇ ਨਾ ਕਿਸੇ ਅਪਰਾਧਕ ਮਾਮਲੇ ਦੇ ਵਿੱਚ ਘਿਰੇ ਹੋਏ ਨੇ। ਸੋ ਇਹ ਜਿਹੜੇ ਅੰਕੜੇ ਨੇ, ਇਹ ਬੜੀ ਫਿਕਰਮੰਦੀ ਵਾਲੀ ਗੱਲ ਦੇ ਦੀ ਹਾਲ ਬਿਆਨੀ ਕਰਦੇ ਨੇ ਜੀ।
ਜੋ ਕੁਛ ਕਲਕੱਤੇ 'ਚ ਵਾਪਰਿਆ,
ਜੀ,
ਉਸ ਘਟਨਾ ਤੋਂ ਬਾਅਦ ਉਸ ਨੂੰ ਇਕੱਲੇ ਡਾਕਟਰੀ ਜਾਂ ਇੱਕ ਟ੍ਰੇਨੀ ਡਾਕਟਰ ਜਾਂ ਇੱਕ ਲੜਕੀ ਨਾਲ ਵਾਪਰੇ ਉਸ ਕਲਕੱਤਾ ਦੀ ਘਟਨਾ ਨੂੰ ਵਜੋਂ ਦੇਖਣ ਦੀ ਲੋੜ ਨਹੀਂ, ਭਾਰਤ 'ਚ ਔਰਤ ਦੀ ਸਥਿਤੀ ਵਜੋਂ ਦੇਖਣ ਦੀ ਲੋੜ ਹੈ
ਹੂੰ ਹੂੰ
ਕਿ ਉਹ ਇੱਕ ਭਾਰਤ ਦੀ ਇੱਕ ਨਾਗਰਿਕ ਨਾਲ, ਇੱਕ ਮਹਿਲਾ ਨਾਗਰਿਕ ਨਾਲ ਵਾਪਰੀ ਘਟਨਾ ਵਜੋਂ ਦੇਖਣ ਦੀ ਲੋੜ ਹੈ।
ਜੀ।
ਤੇ ਫਿਰ ਜਦੋਂ ਅਜਿਹੀਆਂ ਘਟਨਾਵਾਂ ਵਾਪਰਦੀਆਂ ਤਾਂ ਇਨਸਾਫ ਲਈ ਅਸੀਂ ਕਿਹਨਾਂ ਕੰਨੀ ਦੇਖਦੇ ਹਾਂ?
ਹੂੰ ਹੂੰ
ਚੁਣੇ ਨੁਮਾਇੰਦਿਆਂ ਕੰਨੀ,
ਜੀ, ਜੀ,
ਵਿਧਾਨ ਸਭਾ ਕੰਨੀ, ਲੋਕ ਸਭਾ ਕੰਨੀ, ਆਪਣੇ ਐਮਐਲਏ ਕੰਨੀ, ਮੈਂਬਰ ਪਾਰਲੀਮੈਂਟ ਕੰਨੀ, ਸੂਬਾ ਸਰਕਾਰ ਕੰਨੀ, ਕੇਂਦਰ ਸਰਕਾਰ ਕੰਨੀ। ਪਰ ਜਦੋਂ ਉਹਨਾਂ ਦੇ ਵੱਲ ਝਾਤ ਮਾਰਦੇ ਹਾਂ ਤਾਂ ਉਹਨਾਂ ਦਾ ਜਿਹੜਾ ਚਿੱਤਰਣ ਮੂਹਰੇ ਆਉਂਦਾ, ਉਹਨਾਂ ਦਾ ਜਿਹੜਾ ਕਰੈਕਟਰ ਮੂਹਰੇ ਆਉਂਦਾ, ਉਹ ਕਹਿੰਦਾ ਕਿ ਭਾਈ ਇਹਨਾਂ ਤੋਂ ਦੂਰ ਹੀ ਉਹ ਭਲੀ ਹੈ।
ਹੂੰ ਹੂੰ
ਮਤਲਬ ਇਹ ਤਰਾਸਦੀ ਨਹੀਂ ਤਾਂ ਹੋਰ ਕੀ ਹੈ ਕਿ ਮੌਜੂਦਾ ਭਾਰਤ ਦੇ ਇੱਕ ਸੌ ਇਕਵੰਜਾ ਐਮਐਲਏ ਐਮਪੀ ਅਜਿਹੇ ਨੇ
ਜੀ
ਜਿਨ੍ਹਾਂ ਦੇ ਉੱਤੇ ਔਰਤਾਂ ਨਾਲ ਸੰਬੰਧਿਤ ਅਪਰਾਧਕ ਮਾਮਲੇ ਚੱਲਦੇ ਆ ਮੌਜੂਦਾ, ਜਿਨ੍ਹਾਂ ਦੇ ਵਿੱਚੋਂ ਇੱਕ ਸੌ ਪੈਂਤੀ ਵੱਖੋ ਵੱਖ ਸੂਬਿਆਂ ਦੇ ਐਮਐਲਏ ਨੇ ਤੇ ਸੋਲਾਂ ਭਾਰਤ ਦੀ ਸੰਸਦ 'ਚ ਬੈਠੇ ਨੁਮਾਇੰਦੇ ਨੇ ਸਾਡੇ।
ਹੂੰ ਜੀ ਹੂੰ ਹੂੰ
ਸੋ ਜੇ ਸੋਲਾਂ ਮੈਂਬਰ ਪਾਰਲੀਮੈਂਟ ਸਾਡੇ ਕੋਲ ਅਜਿਹੇ ਨੇ ਤੇ ਇੱਕ ਸੌ ਪੈਂਤੀ ਸਾਡੇ ਕੋਲ ਐਮਐਲਏ ਅਜਿਹੇ ਨੇ, ਤਾਂ ਉਹਨਾਂ ਤੋਂ ਕੀ ਉਮੀਦ ਕਰੋਗੇ? ਹੋਰ ਛੱਡੋ, ਇਹਨਾਂ ਇੱਕ ਸੌ ਇਕਵੰਜਾ ਦੇ ਵਿੱਚੋਂ ਸੋਲਾਂ ਅਜਿਹੇ ਨੇ ਐਮਐਲਏ ਐਮਪੀਆਂ ਦੇ ਵਿੱਚੋਂ ਜਿਨ੍ਹਾਂ ਦੇ ਉੱਤੇ ਜਬਰ ਜਨਾਹ ਦੇ, ਬਲਾਤਕਾਰ ਦੇ, ਜਬਰੀ ਸਰੀਰਕ ਸੰਬੰਧ ਬਣਾਉਣ ਦੇ ਕੇਸ ਚੱਲਦੇ ਨੇ।
ਹੂੰ ਹੂੰ ਜੀ ਜੀ।
ਉਹਨਾਂ ਚੋਂ ਦੋ ਮੌਜੂਦਾ ਐਮਪੀ ਨੇ, ਚੌਦਾਂ ਮੌਜੂਦਾ ਵੱਖ-ਵੱਖ ਸੂਬਿਆਂ ਚੋਂ ਨਿਕਲ ਕੇ ਆਏ ਐਮਐਲਏ ਨੇ।
ਹੂੰ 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 ਹੂੰ
ਹੁਣ ਜੇ ਸਾਡੇ ਮਤਲਬ ਉਹਨਾਂ ਤੇ ਬਲਾਤਕਾਰ ਦੇ ਕੇਸ ਚੱਲਦੇ ਨੇ ਤਾਂ ਉਹ ਕੀ ਬਲਾਤਕਾਰੀ ਵਾਲੀ ਪਰਿਵਾਰਾਂ ਨੂੰ ਇਨਸਾਫ ਦਵਾ ਪਾਉਣਗੇ? ਇਹ ਆਪਣੇ ਆਪ ਸਵਾਲ ਖੜਾ, ਕੀ ਆਵਾਜ਼ ਬਣ ਪਾਉਣਗੇ, ਕਿਹੜੇ ਮੂੰਹ ਨਾਲ ਆਵਾਜ਼ ਚੱਕ ਪਾਉਣਗੇ?
ਜੀ।
ਇਹਦੇ ਵਿੱਚੋਂ ਹੁਣ ਜੇ ਅਸੀਂ ਸੂਬਾਈ ਵਾਈਜ਼ ਦੇਖਦੇ ਹਾਂ ਤਾਂ ਸਭ ਤੋਂ ਵੱਧ ਅਜਿਹੇ ਲੀਡਰ ਜਿਹੜੇ ਦਾਗੀ ਨੇ, ਖਾਸ ਕਰ ਔਰਤਾਂ ਵਾਲੇ ਮਾਮਲੇ ਦੇ ਵਿੱਚ, ਉਹ ਸਭ ਤੋਂ ਵੱਡੀ ਗਿਣਤੀ 'ਚ ਪੱਛਮੀ ਬੰਗਾਲ ਤੋਂ ਹੀ ਨਿਕਲ ਕੇ ਆ ਰਹੇ ਨੇ।
ਜੀ ਜੀ।
ਮਾਮਲਾ ਉੱਥੇ ਨਾਲ ਹੈ ਨਾ।
ਹੂੰ ਹੂੰ
ਇਸ ਮੌਕੇ ਇਹਨਾਂ ਇੱਕ ਸੌ ਇਕਵੰਜਾ ਦੇ ਵਿੱਚੋਂ ਪੱਚੀ ਮੌਜੂਦਾ ਸੰਸਦ ਮੈਂਬਰ ਤੇ ਵਿਧਾਇਕ ਅਜਿਹੇ ਨੇ ਜਿਹੜੇ ਮਤਲਬ ਕਿ ਪੱਛਮੀ ਬੰਗਾਲ ਨਾਲ ਸੰਬੰਧਿਤ ਨੇ।
ਜੀ।
ਦੂਏ ਨੰਬਰ ਤੇ ਆਂਧਰਾ ਪ੍ਰਦੇਸ਼ ਆਉਂਦਾ, ਜਿੱਥੋਂ ਇੱਕ ਸੌ ਇਕਵੰਜਾ ਚੋਂ ਇੱਕੀ ਅਜਿਹੇ ਨੇ ਜਿਹੜੇ ਆਂਧਰਾ ਪ੍ਰਦੇਸ਼ ਸੂਬੇ ਨਾਲ ਸੰਬੰਧਿਤ ਨੇ।
ਹੂੰ ਹੂੰ
ਤੀਏ ਨੰਬਰ ਤੇ ਆਉਂਦਾ ਜੀ ਉੜੀਸਾ, ਜਿੱਥੇ ਸਤਾਰਾਂ ਅਜਿਹੇ ਨੇ।
ਹੂੰ ਹੂੰ
ਸੋ ਸੂਬਾ ਆਧਾਰਿਤ ਅਜਿਹੇ ਲੀਡਰਾਂ ਦੇ ਵਿੱਚ ਪੱਛਮੀ ਬੰਗਾਲ ਸਭ ਤੋਂ ਮੂਹਰੇ ਹੈ।
ਜੀ।
ਪਰ ਜਿਹੜੇ ਮਤਲਬ ਇੱਕ ਸੌ ਇਕਵੰਜਾ ਦੀ ਆਪਾਂ ਗੱਲ ਕਰ ਰਹੇ ਹਾਂ ਜਾਂ ਜਿਨ੍ਹਾਂ ਚੋਂ ਆਪਾਂ ਇੱਕ ਸੌ ਪੈਂਤੀ ਐਮ ਐਲ ਏ ਜਾਂ ਸੋਲਾਂ ਐਮ ਪੀਆਂ ਦੀ ਗੱਲ ਕਰ ਰਹੇ ਹਾਂ ਕਿ ਔਰਤਾਂ ਵਾਲੇ ਅਪਰਾਧਿਕ ਮਾਮਲੇ ਨੇ, ਬਲਾਤਕਾਰ ਵਾਲੇ ਮਾਮਲੇ ਨੇ, ਜਦੋਂ ਇਹਨਾਂ ਦੀ ਗੱਲ ਕਰਦੇ ਹਾਂ ਤਾਂ ਫਿਰ ਪਾਰਟੀਆਂ ਦੀ ਵੀ ਗੱਲ ਹੋਣੀ ਚਾਹੀਦੀ ਹੈ, ਫਿਰ ਕਿਸੇ ਪਾਰਟੀ ਨਾਲ ਵੀ ਤਾਂ ਸੰਬੰਧਿਤ ਹੋਣੇ ਨਾ।
ਹੂੰ ਹੂੰ ਜੀ।
ਤੇ ਇਸ ਮਾਮਲੇ ਦੇ ਵਿੱਚ ਭਾਜਪਾ ਬਾਜੀ ਮਾਰਨ 'ਚ ਕਾਮਯਾਬ ਹੋ ਗਈ।
ਹੂੰ
ਇਹਨਾਂ ਇੱਕ ਸੌ ਇਕਵੰਜਾ ਦੇ ਵਿੱਚੋਂ ਚੁਰੰਜਾ ਐਮਪੀ ਜਾਂ ਐਮਐਲਏ ਭਾਰਤੀ ਜਨਤਾ ਪਾਰਟੀ ਦੇ ਨੇ, ਨੰਬਰ ਇੱਕ ਤੇ ਆ ਅਗਲੇ।
ਜੀ।
ਸੋਨੇ ਦਾ ਮੈਡਲ ਇਹਨਾਂ ਦਾ ਹੀ ਹੈ ਤੇ ਦੂਏ ਨੰਬਰ ਤੇ ਚਾਂਦੀ ਦਾ ਮੈਡਲ ਲੈ ਕੇ ਸਰਨਾ ਪੈਣਾ ਕਾਂਗਰਸ ਨੂੰ।
ਹੂੰ
ਤੇਈ ਕਾਂਗਰਸ ਨੇ ਨਾ ਇੱਕ ਸੌ ਇਕਵੰਜਾ ਦੇ ਵਿੱਚੋਂ, ਘੱਟ ਕਾਂਗਰਸ ਵੀ ਨਹੀਂ।
ਜੀ।
ਸੋ ਜੇ ਵਿਰੋਧੀ ਧਿਰ ਦੀ ਰੇਸ਼ੋ ਦੇ ਹਿਸਾਬ ਨਾਲ ਲਾਓਗੇ ਤਾਂ ਮਤਲਬ ਕਿੱਥੇ ਖੜੀ ਨਜ਼ਰ ਆਉਂਦੀ ਹੈ ਤੁਹਾਨੂੰ।
ਹੂੰ
ਸੋ ਨੱਬੇ ਕੁ ਤਾਂ ਹੈਗੇ ਨੇ ਉਹਨਾਂ ਕੋਲ, ਨੱਬਿਆਂ ਚੋਂ ਵੀ ਜੇ ਤੇਈ ਇਹੋ ਜਿਹੇ ਨੇ ਤਾਂ ਹਿਸਾਬ ਲਾ ਲਓ ਫਿਰ ਕਿਹੋ ਜਿਹੇ ਨੇ।
ਜੀ।
ਸੋ ਇੱਕ ਸੌ ਇਕਵੰਜਾ ਚੋਂ ਚੁਰੰਜਾ ਅਜਿਹੇ ਦਾਗੀ ਅਪਰਾਧਿਕ ਔਰਤਾਂ ਵਾਲੇ ਅਪਰਾਧਿਕ ਮਾਮਲਿਆਂ ਦੇ ਵਿੱਚ ਭਾਜਪਾ ਦੇ ਨੇ ਤੇ ਤੇਈ ਕਾਂਗਰਸ ਦੇ ਨੇ। ਹਾਂ, ਜਦੋਂ ਆਪਾਂ ਉਹਨਾਂ ਸੋਲਾਂ ਦੀ ਪਹਿਚਾਣ ਕਰਦੇ ਹਾਂ ਜਿਨ੍ਹਾਂ ਦੇ ਉੱਤੇ ਜਬਰ ਜਨਾਹ ਦੇ ਕੇਸ ਚੱਲਦੇ ਨੇ, ਚ ਦੋ ਮੈਂਬਰ ਪਾਰਲੀਮੈਂਟ ਤੇ ਚੌਦਾਂ ਐਮ ਐਲ ਏ ਹੈ ਨਾ, ਉਹਨਾਂ ਸੋਲਾਂ ਦੇ ਵਿੱਚ ਜਦੋਂ ਧਿਆਨ ਦੇਖਦੇ ਹਾਂ ਤਾਂ ਉਹਨਾਂ ਸੋਲਾਂ ਦੇ ਵਿੱਚ ਭਾਜਪਾ ਤੇ ਕਾਂਗਰਸ ਬਰਾਬਰ ਰਹਿ ਗਈ।
ਜੀ। ਹੂੰ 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 ਹੂੰ
ਉਹਦੇ ਵਿੱਚ ਦੋਏ ਇੱਕੋ ਟਰੈਕ ਤੇ ਖੜੇ ਨਜ਼ਰ ਆਉਂਦੇ ਨੇ। ਪੰਜ ਉਹਨਾਂ ਦੇ ਅਜਿਹੇ ਨੇ, ਪੰਜ ਉਹਨਾਂ ਦੇ ਅਜਿਹੇ ਨੇ।
ਜੀ।
ਸੋ ਜਦੋਂ ਹੁਣ ਇਹੋ ਜਿਹੇ ਜਿਨ੍ਹਾਂ ਦੇ ਉੱਤੇ ਪਹਿਲਾਂ ਹੀ ਕਾਲਖ ਪੋਥੀ ਹੋਈ ਆ, ਉਹਨਾਂ ਤੋਂ ਅਸੀਂ ਉਮੀਦ ਕਰਦੇ ਹਾਂ ਕਿ ਕਾਨੂੰਨ ਲਾਗੂ ਕਰਨ, ਕਾਨੂੰਨ ਅਨੁਸਾਰ ਸਜ਼ਾਵਾਂ ਦਿਵਾਉਣ, ਤਾਂ ਕੀ ਆਸ ਕਰੋਗੇ? ਇਹ ਇਹ ਚਿਹਰਾ ਹੈ ਸਾਡੇ ਸਿਆਸਤ ਦਾ।
ਹੂੰ ਦੀਪਕ ਜੀ, education ਵਾਲੇ ਪਾਸੇ ਵੀ ਗੱਲ ਇਹ ਜ਼ਰੂਰ ਕਰੀਏ ਕਿ ਹੁਣ ਸਾਨੂੰ ਪਤਾ ਹੈ ਵੀ ਜਿਸ ਹਿਸਾਬ ਦੇ ਨਾਲ ਆਰਥਿਕਤਾ ਦੇ ਵਿੱਚ ਤੇਜ਼ੀ ਨਾਲ ਤਬਦੀਲੀ ਆ ਰਹੀ ਆ, ਹੁਣ ਟੈਕਨੋਲੋਜੀ ਦਾ ਯੁੱਗ ਆ ਨਾ। ਪਹਿਲਾਂ ਆਪਾਂ ਕਹਿੰਦੇ ਹਾਂ ਕਿ ਜੇ ਇੰਡਸਟਰੀਅਲ ਰੈਵੋਲਿਊਸ਼ਨ ਆਇਆ ਸੀ ਤਾਂ ਹੁਣ ਜਿਹੜਾ ਟੈਕਨੋਲੋਜੀ ਦਾ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਰੈਵੋਲਿਊਸ਼ਨ ਹੁਣ ਆ ਰਿਹਾ, ਜਿਹਨੇ ਆਰਥਿਕਤਾ ਨੂੰ ਬਹੁਤ ਵੱਡਾ ਵੱਡੇ ਪੱਧਰ 'ਤੇ ਤਬਦੀਲੀਆਂ ਲਿਆਉਣੀਆਂ। ਨੌਕਰੀਆਂ ਦੀ ਅਸੀਂ ਕਿਸ ਤਰ੍ਹਾਂ ਦੀ ਮਾਰਕੀਟ ਨੂੰ ਵੇਖ ਰਹੇ ਹਾਂ, ਉਹਦੇ ਵਿੱਚ ਬਹੁਤ ਵੱਡੀਆਂ ਤਬਦੀਲੀਆਂ ਹੋਣੀਆਂ ਨੇ।
ਅੱਛਾ, ਪਰ ਜੇ ਹੁਣ ਅਸੀਂ ਵੇਖਦੇ ਹਾਂ ਪੰਜਾਬ ਦੇ ਵਿੱਚ ਵਿਦਿਆਰਥੀ ਕਿਹੜੇ ਕੋਰਸਿਸ ਸਿਲੈਕਟ ਕਰ ਰਹੇ ਨੇ, ਪੜ੍ਹਾਈ ਕਿਹੜੀ ਕਰ ਰਹੇ ਨੇ, ਤਾਂ ਅਕਸਰ ਇਹ ਸਵਾਲ ਮਨ ਦੇ ਵਿੱਚ ਆਉਂਦਾ ਵੀ ਕੀ ਪੜ੍ਹਾਈ ਅਜਿਹੀ ਹੋ ਰਹੀ ਹੈ ਜਿਹੜੀ ਕਿ ਭਵਿੱਖ ਦੀ ਆਰਥਿਕਤਾ ਵਾਸਤੇ ਵਿਦਿਆਰਥੀਆਂ ਨੂੰ ਤਿਆਰ ਕਰ ਰਹੀ ਹੋਵੇ। ਇੱਕ ਤੇ ਉੱਥੇ ਸਵਾਲ ਹੁੰਦਾ ਵੀ ਪੜ੍ਹਾਈ ਦੀ ਗੁਣਵੱਤਾ ਕਿਹੋ ਜਿਹੀ ਆ, ਪਰ ਦੂਜਾ ਇਹਦੇ ਵਿੱਚ ਇੱਕ ਪਹਿਲੂ ਇਹ ਵੀ ਆ, ਦੂਜੀ ਪਰਤ ਇਹ ਵੀ ਆ ਵੀ ਜਿਹੜੇ ਸਟੂਡੈਂਟਸ ਕੋਰਸਿਸ ਕਿਹੜੇ ਚੂਜ਼ ਕਰ ਰਹੇ ਨੇ। ਪੰਜਾਬ 'ਚ science ਪੜ੍ਹਨ ਵਾਲੇ ਵਿਦਿਆਰਥੀਆਂ ਦੀ ਗਿਣਤੀ ਸਿਰਫ ਸੋਲਾਂ ਪਰਸੈਂਟ ਹੈ ਜੀ।
ਦੇਖੋ, ਇਹ ਨਾ ਅਕਸਰ ਜਦੋਂ I S, P C S ਹੈ ਨਾ, ਵੱਖ-ਵੱਖ ਵਿਭਾਗਾਂ ਦੇ ਮੁਖੀਆਂ 'ਚ ਹੈ, ਸਰਕਾਰੀ ਨੌਕਰੀਆਂ 'ਚ, ਭਰਤੀਆਂ 'ਚ ਜ਼ਿਕਰ ਆਉਂਦਾ ਤਾਂ ਕਹਿੰਦੇ ਆ ਜੀ ਦੇਖੋ ਜੀ ਫਲਾਣੇ ਸੂਬੇ 'ਚੋਂ ਇੰਨੇ ਨਿਕਲੇ, ਸਾਡੇ ਵਾਲਿਆਂ ਦੀ ਨੁਮਾਇੰਦਗੀ ਬਹੁਤ ਘੱਟ ਆ, ਪੰਜਾਬ ਵਾਲੇ ਹੈ ਹੀ ਨਹੀਂ ਜੀ, ਪੰਜਾਬੀ ਹੈ ਹੀ ਨਹੀਂ ਜੀ, ਸਿੱਖ ਹੈ ਹੀ ਨਹੀਂ ਜੀ, ਹੈ ਨਾ, ਸੋ ਉੱਤਰੀ ਭਾਰਤ ਵਾਲੇ ਹੈ ਹੀ ਨਹੀਂ, ਇਹ ਜ਼ਿਕਰ ਬਹੁਤ ਚੱਲਦਾ।
ਹੂੰ ਹੂੰ ਜੀ।
ਪਰ ਅਸੀਂ ਇਹ ਕਦੇ ਝਾਤ ਮਾਰਦੇ ਹਾਂ ਕਿ ਉਹ ਕ੍ਰਾਈਟੇਰੀਆ ਪੂਰਾ ਕਰਨ ਵਾਲੇ ਸਾਡਾ ਸਿੱਖਿਆ ਤੰਤਰ ਹੈਗਾ, ਉਹ ਕ੍ਰਾਈਟੇਰੀਆ ਦੇ ਲਈ ਸਾਡੇ ਕੋਲ ਉਹ ਵਿਦਿਆਰਥੀ ਹੈਗੇ, ਉਹਨਾਂ 'ਚ ਮੁਕਾਬਲੇ 'ਚ ਬੈਠਣ ਵਾਲੀ ਪੜ੍ਹਾਈ ਕਰਕੇ ਉਹਨਾਂ ਕੋਲ ਕੋਰਸ ਹੈਗੇ।
ਹੂੰ ਹੂੰ
ਜਦੋਂ ਇਹ ਝਾਤ ਮਾਰਦੇ ਹਾਂ ਹਾਂ ਤਾਂ ਨਜ਼ਰ ਆਉਂਦਾ ਕਿ ਸਾਡੇ ਕੋਲ ਤਾਂ science ਪੜ੍ਹਨ ਵਾਲੀ ਵਿਦਿਆਰਥੀ ਸੋਲਾਂ ਪਰਸੈਂਟ ਹੈ। ਪਹਿਲਾਂ ਤਾਂ ਪਲੱਸ ਟੂ ਤੋਂ ਬਾਅਦ ਵਿਦੇਸ਼ ਨੂੰ ਉੱਡ ਜਾਂਦੇ ਆ, ਫਿਰ ਉਹ ਤੋਂ ਬਾਅਦ science ਵਿਸ਼ਾ ਚੁਣਨ ਵਾਲੀ ਸਾਡੇ ਕੋਲ।
ਜੀ। ਜੀ।
ਹੁਣ ਤੁਸੀਂ ਖੇਤੀ ਨੂੰ ਲੈ ਕੇ ਅਕਸਰ ਮਸਲਾ ਹੁੰਦਾ ਕਿ ਵੀ ਝੋਨਾ ਹੀ ਬੀਜਤਾ ਜੀ ਸਾਰਿਆਂ ਨੇ, ਜੇ ਕਿਸੇ ਪਿੰਡ ਦੇ ਵਿੱਚ ਵੀ ਕਿਸੇ ਨੂੰ ਕਿਸੇ ਸਾਲ ਗਾਜਰਾਂ 'ਚ ਫਾਇਦਾ ਹੋ ਗਿਆ ਨਾ, ਅਗਲੇ ਸਾਲ ਸਾਰੀ ਗਾਜਰ ਲਾ ਦੇਣਗੇ, ਆਲੂ 'ਚ ਹੋ ਗਿਆ ਤਾਂ ਆਲੂ ਹੀ ਲੱਗ ਜੂਗਾ, ਫਿਰ ਸੜਕਾਂ ਸਿੱਟਣੇ ਪੈਂਦੇ ਆ।
ਹੂੰ ਹੂੰ ਜੀ। ਹੂੰ ਜੀ।
ਇਸੇ ਤਰ੍ਹਾਂ ਨਵੀਂ ਸਿੱਖਿਆ ਨੀਤੀ ਤਾਂ ਲਿਆਈ ਸਰਕਾਰ, ਕੇਂਦਰ ਸਰਕਾਰ ਸਿੱਖਿਆ ਨੀਤੀ ਤਾਂ ਲਿਆਈ, ਪਰ ਕੀ ਤੁਸੀਂ ਇਹ ਵਰਗ ਵੰਡ ਕੀਤੀ ਕਿ ਪੂਰੇ ਦੇਸ਼ ਦੇ ਵਿੱਚੋਂ ਹਰ ਸੂਬੇ ਵਿੱਚ ਉਸ ਰੇਸ਼ੋ 'ਚ ਬੱਚੇ ਨਿਕਲਣੇ ਚਾਹੀਦੇ ਨੇ?
ਹੂੰ ਜੀ। ਹੂੰ
ਭਾਰਤ 'ਚ ਪੰਜ ਸੂਬੇ ਅਜਿਹੇ ਨੇ ਜਿੱਥੇ ਸੱਠ ਪਰਸੈਂਟ ਤੋਂ ਉੱਪਰ ਹਰ ਸੂਬੇ ਦੇ ਵਿੱਚ science ਪੜ੍ਹਨ ਵਾਲੇ ਵਿਦਿਆਰਥੀ ਨੇ, ਪੰਜ ਸੂਬੇ ਨੇ ਜੇ।
ਜੀ।
ਤੇ ਉੱਥੇ ਮਤਲਬ ਇਹਦਾ ਮਤਲਬ ਚਾਲੀ ਪਰਸੈਂਟ ਬੱਚੇ ਨਾ ਪਿੱਛੇ ਕਮਰਸ ਲੈਣ ਵਾਲੇ ਜਾਂ ਮਤਲਬ ਕਿ ਆਰਟਸ ਲੈਣ ਵਾਲੇ ਜਾਂ ਹੋਰ ਕਿਸੇ ਡਿਪਲੋਮੇ ਡਿਗਰੀ 'ਚ ਜਾਣ ਵਾਲੇ, ਕਿਸੇ ਤਕਨੀਕੀ ਜਾਣ, ਸੱਠ ਪਰਸੈਂਟ।
ਜੀ।
ਆਂਧਰਾ ਪ੍ਰਦੇਸ਼ ਅਠੱਤਰ ਪਰਸੈਂਟ ਉੱਥੇ ਦੇ ਵਿਦਿਆਰਥੀ science ਲੈਂਦੇ ਨੇ।
ਜੀ।
ਇਸ ਤੋਂ ਬਾਅਦ ਮਣੀਪੁਰ ਹੈ, ਅਠਾਹਠ ਪਰਸੈਂਟ ਉੱਥੇ ਦੇ ਵਿਦਿਆਰਥੀ science ਲੈਂਦੇ ਨੇ। ਇਸ ਤੋਂ ਬਾਅਦ ਤਾਮਿਲਨਾਡੂ ਹੈ, ਪੈਂਹਠ ਪਰਸੈਂਟ ਤੋਂ ਵੱਧ ਵਿਦਿਆਰਥੀ ਉੱਥੇ ਦੇ science ਲੈਂਦੇ ਨੇ।
ਹੂੰ ਹੂੰ
ਇਸ ਤੋਂ ਬਾਅਦ ਤੇਲੰਗਾਨਾ ਹੈ, ਉੱਥੇ ਵੀ ਪੈਂਹਠ ਪੁਆਇੰਟ ਇੱਕ ਪਰਸੈਂਟ ਵਿਦਿਆਰਥੀ ਜਿਹੜੇ science ਲੈਂਦੇ ਨੇ। ਤੇ ਅਖੀਰ 'ਚ ਉੱਤਰ ਪ੍ਰਦੇਸ਼ ਹੈ, ਯੂਪੀ 'ਚ ਵੀ ਬਾਹਠ ਪਰਸੈਂਟ ਵਿਦਿਆਰਥੀ science ਲੈਂਦੇ ਨੇ।
ਜੀ।
ਸੋ ਸਭ ਤੋਂ ਵੱਧ ਰੇਸ਼ੋ ਇੱਥੇ ਖੜੀ ਹੈ। ਦੂਸਰੇ ਪਾਸੇ ਉਹ ਸੂਬੇ ਵੀ ਨੇ ਜਿਨ੍ਹਾਂ 'ਚ ਸਭ ਤੋਂ ਵੱਧ ਆਰਟਸ ਜਾਂ ਕਮਰਸ ਲਈ ਜਾਂਦੀ ਹੈ ਮੰਨ ਲਓ, ਹੈ ਨਾ। ਸੋ ਸਭ ਤੋਂ ਜ਼ਿਆਦਾ ਜੇ ਆਰਟਸ ਲੈਣ ਵਾਲੇ ਸੂਬੇ ਦੇਖਣੇ ਹੋਣ ਤਾਂ ਉਹਨਾਂ 'ਚ ਤ੍ਰਿਪੁਰਾ ਚੁਰਾਸੀ ਪਰਸੈਂਟ ਉੱਥੋਂ ਦੇ ਵਿਦਿਆਰਥੀ ਸਿਰਫ ਆਰਟਸ ਲੈਂਦੇ ਆ।
ਹੂੰ
ਦੂਏ ਨੰਬਰ ਤੇ ਗੁਜਰਾਤ ਹੈ, ਬਿਆਸੀ ਪਰਸੈਂਟ ਉੱਥੋਂ ਦੇ ਵਿਦਿਆਰਥੀ ਆਰਟਸ ਲੈਂਦੇ ਆ। ਤੀਏ ਨੰਬਰ ਤੇ ਮੇਘਾਲਿਆ, ਇਕਿਆਸੀ ਪਰਸੈਂਟ ਉੱਥੋਂ ਦੇ ਵਿਦਿਆਰਥੀ ਆਰਟਸ ਲੈਂਦੇ ਆ। ਫਿਰ ਪੱਛਮੀ ਬੰਗਾਲ ਅਠੱਤਰ ਪਰਸੈਂਟ ਹੈ। ਉਸ ਤੋਂ ਬਾਅਦ ਅਸਾਮ ਹੈ, ਛਿਹੱਤਰ ਪਰਸੈਂਟ ਹੈ।
ਹੂੰ
ਅਸੀਂ ਇਹਨਾਂ ਪੰਜਾਂ 'ਚ ਵੀ ਨਹੀਂ, ਅਸੀਂ ਉਹਨਾਂ ਪੰਜਾਂ 'ਚ ਵੀ ਨਹੀਂ।
ਜੀ।
ਤੇ ਅਸੀਂ science 'ਚ ਸੋਲਾਂ ਪੁਆਇੰਟ ਚਾਰ ਪਰਸੈਂਟ ਸਾਡੇ ਵਿਦਿਆਰਥੀ ਹੈ ਜਿਹੜੇ ਸਿਰਫ science ਵਿਸ਼ਾ ਚੁਣਦੇ ਆ।
ਹੂੰ।
ਫਿਰ ਕਹਿੰਦੇ ਜੀ ਸਾਡੇ ਡਾਕਟਰ ਨਹੀਂ ਬਣਦੇ, ਸਾਡੇ ਇੰਜੀਨੀਅਰ ਨਹੀਂ ਬਣਦੇ। ਸੋ ਫਿਰ ਫਿਰ ਆਂਧਰਾ ਪ੍ਰਦੇਸ਼, ਮਣੀਪੁਰ, ਤਾਮਿਲਨਾਡੂ, ਤੇਲੰਗਾਨਾ ਇੱਥੇ ਵਾਲੀ ਬਣ ਕੇ ਆਉਣਗੇ ਨਾ।
ਜੀ ਜੀ ਜੀ।
ਸੋ ਇਸ ਉੱਤੇ ਵੀ ਸਿੱਖਿਆ ਨੀਤੀ ਜੇ ਕੇਂਦਰ ਲਿਆ ਰਿਹਾ ਤਾਂ, ਤੇ ਮੁੱਖ ਮੰਤਰੀ ਸਾਹਿਬ ਨੇ ਸਰਕਾਰੀ ਕਾਲਜਾਂ ਨੂੰ ਪਹਿਲਾਂ ਪ੍ਰਾਈਵੇਟ ਕਰਨ ਵਾਲੇ ਫੈਸਲੇ ਤੇ ਉਹਨਾਂ ਦਾ ਵਿਭਾਗ ਅੱਗੇ ਵਧ ਗਿਆ ਤੇ ਫਿਰ ਹੁਣ ਮੁਲਤਵੀ ਕਰਤਾ, ਇਹ ਕਹਿ ਕੀ ਸਰਜੂਗਾ? ਇਹਨਾਂ ਇਹੀ ਰਿਪੋਰਟਾਂ ਤੇ ਵੀ ਝਾਤ ਮਾਰ ਲਿਆ ਕਰਨ, ਇਹਨਾਂ ਇਹਨਾਂ ਲਈ ਵੀ ਕੀ ਕਰ ਸਕਦੀ ਹੈ ਸਰਕਾਰ, ਉਹਦੇ ਤੇ ਵੀ ਕਦੇ ਮੀਟਿੰਗ ਮੰਥਨ ਕਰ ਲਿਆ ਕਰਨ।
ਹੂੰ ਜੀ।
ਹੈਂ, ਕਿਹੜਾ ਮਤਲਬ ਬਰਨਾਲੇ ਤਾਰਾਂਗੇ, ਕਿਹੜਾ ਗਿੱਦੜਬਾਹੇ ਤਾਰਾਂਗੇ, ਕਿਹੜਾ ਚੱਬੇ ਵਾਲ ਤਾਰਾਂਗੇ, ਹੈ ਨਾ, ਕਿਹਨੂੰ ਚੇਅਰਮੈਨ ਲਾਉਣਾ, ਕਿਹੜਾ ਐਮਐਲਏ ਪੱਟਣਾ, ਕਿਹੜਾ ਹਟਾਉਣਾ, ਕਿਹਨੂੰ, ਇਹੀ ਕੁਛ ਜੇ ਕਰੀ ਜਾਓਗੇ ਤਾਂ ਫਿਰ ਸੂਬੇ ਦੀ ਜਵਾਨੀ ਦਾ ਫਿਕਰ ਕਦੋਂ ਕਰੋਗੇ? ਇਹੋ ਜਿਹੇ ਮਸਲਿਆਂ ਦੇ ਵੀ ਕਦੇ ਸਰਕਾਰ ਵਿਚਾਰਿਆ ਕਰੇ ਕਿ ਹਾਂ ਸਾਡੇ ਵਿਦਿਆਰਥੀ ਇਸ ਖੇਤਰਾਂ 'ਚ ਕਿਉਂ ਨਹੀਂ ਅੱਗੇ ਵਧ ਪਾ ਰਹੇ।
ਜੀ। ਦੀਪਕ ਜੀ, ਨਵਾਂ ਅਧਿਐਨ ਆਇਆ ਤੇ ਸਕਰੀਨ ਟਾਈਮ ਬਾਰੇ ਉਹਨਾਂ ਨੇ ਦੱਸੀ ਹੈ ਗੱਲ ਕਿ ਜਿਹੜਾ ਸਕਰੀਨ ਤੇ, ਫੋਨ ਤੇ ਆਪਾਂ ਚੀਜ਼ਾਂ ਵੇਖੀ ਜਾਂਦੇ ਹਾਂ ਜਾਂ ਲੈਪਟਾਪ ਤੇ, ਕੰਪਿਊਟਰ ਤੇ ਜਾਂ ਈਵਨ ਬੰਦਾ ਟੀ ਵੀ ਦੇਖੀ ਜਾਂਦਾ, ਕਿੰਨੇ ਕੁ ਘੰਟੇ ਦਿਨ ਦੇ ਵਿੱਚ ਸਕਰੀਨ ਟਾਈਮ ਜੇ ਟੱਪ ਜਵੇ ਤਾਂ ਉਹ ਹਾਨੀਕਾਰਕ ਹੈ।
ਦੇਖੋ, ਜਿਹੜੀ ਨਵੀਂ ਖੋਜ ਰਿਪੋਰਟ ਆਈ ਹੈ, ਨਵਾਂ ਮਤਲਬ ਇਹ ਇੱਕ ਸਾਇੰਟੀਫਿਕ ਤੌਰ ਤੇ ਬ੍ਰਿਟੇਨ ਦੀ ਇਹ ਖੋਜ ਰਿਪੋਰਟ ਹੈ ਜਿਹੜੀ ਕਹਿੰਦੀ ਹੈ ਕਿ ਜੇ ਦਿਨ ਦੇ ਵਿੱਚ ਚਾਰ ਘੰਟੇ ਤੋਂ ਬਾਅਦ ਤੁਹਾਡਾ ਸਕਰੀਨ ਟਾਈਮ ਆਉਂਦਾ ਹੈ, ਚਾਰ ਘੰਟੇ ਤੱਕ ਸਕਰੀਨ ਟਾਈਮ ਆਉਂਦਾ ਹੈ, ਖਾਸ ਕਰ ਫੋਨ ਵਾਲੇ ਹਵਾਲੇ ਨਾਲ, ਤਾਂ ਸਮਝ ਲਓ ਤੁਹਾਡੇ ਦਿਮਾਗ ਦੇ ਵਿੱਚ ਖੂਨ ਦਾ ਪ੍ਰਵਾਹ ਪ੍ਰਭਾਵਿਤ ਹੋ ਸਕਦਾ ਤੇ ਤੁਹਾਡੀ ਯਾਦ ਸ਼ਕਤੀ ਤੇ ਖਤਰਾ ਪੈਦਾ ਹੋ ਸਕਦਾ, ਤੁਹਾਡੀ ਇਕਾਗਰਤਾ ਨੂੰ ਭੰਗ ਕਰ ਸਕਦਾ ਹੈ ਨਾ, ਤੁਹਾਡੀ ਸਿੱਖਣ ਦੀ, ਸਮਝਣ ਦੀ, ਚੇਤੇ ਰੱਖਣ ਦੀ ਕਪੈਸਿਟੀ ਤੇ ਅਸਰ ਪਾ ਸਕਦਾ।
ਹੂੰ। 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 ਹੂੰ।
ਇਹ ਮਤਲਬ ਦੇਖੋ, ਦੌਰ ਬਦਲਦੇ ਨੇ।
ਹਾਂਜੀ।
ਇੱਕ ਦੌਰ ਸੀਗਾ ਕਿ ਜਦੋਂ ਬਲੈਕ ਐਂਡ ਵਾਈਟ, ਅੱਜ ਆਪਾਂ ਦੋਨੇ ਬਲੈਕ ਐਂਡ ਵਾਈਟ ਜਿਵੇਂ ਬਣਾਏ ਨਾ, ਬਲੈਕ ਐਂਡ ਵਾਈਟ ਟੈਲੀਵਿਜ਼ਨ ਦਾ ਦੌਰ ਸੀਗਾ।
ਹੂੰ। ਜੀ।
ਸੋ ਉਹ ਚਿੱਟਾ ਕਾਲਾ ਜਦ ਟੈਲੀਵਿਜ਼ਨ ਹੁੰਦਾ ਸੀ ਤਾਂ ਮਤਲਬ ਉਸ ਸਮੇਂ ਚਿੱਤਰਹਾਰੇ ਸਭ ਤੋਂ ਬੜੀ ਚੀਜ਼ ਸੀ।
ਹੂੰ।
ਐਤਵਾਰ ਨੂੰ ਫਿਲਮ ਆਉਣੀ ਉਹੀ ਬੜੀ ਚੀਜ਼ ਸੀ।
ਜੀ।
ਰਮਾਇਣ ਦੇ ਟਾਈਮ ਲੋਕ ਗਵਾਂਢੀ ਦੇ ਘਰੇ ਅਗਲੇ ਨੇ ਰੋਟੀ ਖਾਧੀ ਕਿ ਨਹੀਂ ਖਾਧੀ, ਆਪਣੀ ਬੋਰੀ ਲੈ ਕੇ ਵਿਛਾ ਕੇ ਬੈਠ ਕੇ ਦੇਖਣ ਚਲੇ ਜਾਂਦੇ ਸੀ।
ਜੀ। ਜੀ।
ਮਤਲਬ ਪਿੰਡ ਦੇ ਵਿੱਚ ਕਿਸੇ ਦੇ ਬੀ ਸੀ ਆਰ ਆਉਂਦਾ ਸੀ, ਵਿਆਹ ਵਾਲੀ ਫਿਲਮ ਦੇ ਲਈ ਉਹ ਸੱਦਾ ਆਉਂਦਾ ਸੀ ਕਿ ਆਜੋ ਭਾਈ।
ਹਾਂਜੀ।
ਸੋ ਅਸੀਂ ਉਹ ਸਾਂਝ ਚੋਂ ਘਰੇ ਇੱਕ ਬੈਠਕ 'ਚ ਸਿਮਟ ਗਏ ਜਦੋਂ ਇਕੱਲੇ ਇਕੱਲੇ ਘਰ ਟੈਲੀਵਿਜ਼ਨ ਆ ਗਿਆ।
ਹਾਂਜੀ।
ਉੱਥੋਂ ਅਸੀਂ ਇਕੱਲੇ ਇਕੱਲੇ ਕਮਰਿਆਂ 'ਚ ਸਿਮਟ ਗਏ ਜਦੋਂ ਇਕੱਲੇ ਇਕੱਲੇ ਦੇ ਕਮਰਿਆਂ 'ਚ ਆ ਗਿਆ।
ਹੂੰ।
ਉਸ ਤੋਂ ਬਾਅਦ ਜਦੋਂ ਮੋਬਾਈਲ ਸਾਡੇ ਹੱਥਾਂ 'ਚ ਆ ਗਿਆ ਤਾਂ ਅਸੀਂ ਸਾਰੇ ਰਸਤਿਆਂ ਤੋਂ ਸਿਮਟ ਕੇ ਮੋਬਾਈਲ 'ਚ ਸੀਮਤ ਹੋ ਗਏ।
ਜੀ।
ਸੋ ਹੁਣ ਇਹ ਖੋਜ ਰਿਪੋਰਟ ਕਹਿੰਦੀ ਹੈ ਕਿ ਜੇਕਰ ਤੁਹਾਨੂੰ ਹੁਣ ਲੱਗਦਾ ਹੈ ਕਿ ਅਸੀਂ ਕੁਝ ਭੁੱਲ ਰਹੇ ਹਾਂ ਜਾਂ ਤੁਹਾਨੂੰ ਇਹ ਲੱਗਦਾ ਹੈ ਕਿ ਅਸੀਂ ਬਿਨਾਂ ਕੰਮ ਕਰਿਆਂ ਵੀ ਥੱਕੇ ਹੋਏ ਮਹਿਸੂਸ ਕਰਦੇ ਹਾਂ, ਤਾਂ ਇਹਦਾ ਕਾਰਨ ਤੁਹਾਡਾ ਸਕਰੀਨ ਟਾਈਮ ਤੇ ਬਿਤਾਇਆ ਵੱਧ ਸਮਾਂ।
ਜੀ।
ਜੇ ਤੁਸੀਂ ਚਾਰ ਘੰਟੇ ਜਾਂ ਇਹ ਤੋਂ ਵੱਧ ਸਮਾਂ ਸਕਰੀਨ ਟਾਈਮ ਤੇ ਬਿਤਾਉਂਦੇ ਹੋ ਤਾਂ ਤੁਸੀਂ ਬਿਨਾਂ ਕੰਮ ਕਰਿਆਂ ਥੱਕੇ ਹੋਏ ਵੀ ਮਹਿਸੂਸ ਕਰੋਗੇ, ਤੁਹਾਡੇ ਦਿਮਾਗ ਦੇ ਵਿੱਚ ਖੂਨ ਦੇ ਪ੍ਰਭਾਵ ਦਾ ਵੀ ਅਸਰ ਪਊਗਾ ਤੇ ਨਤੀਜਾ ਤੁਸੀਂ ਭੁੱਲਣ ਵੀ ਲੱਗ ਜਾਓਗੇ, ਨਤੀਜਾ ਤੁਸੀਂ ਸਿੱਖਣ ਤੋਂ ਵੀ ਵਾਂਝੇ ਹੋ ਜਾਓਗੇ, ਨਤੀਜਾ ਤੁਹਾਡੀ ਇਕਾਗਰਤਾ ਵੀ ਭੰਗ ਹੋਊਗੀ।
ਹੂੰ।
ਉਹ ਕਹਿੰਦੇ ਇਹਦਾ ਬਚਣ ਦਾ ਫਾਰਮੂਲਾ ਸਿੱਧਾ ਸਿੱਧਾ, ਕਿ ਫੋਨ ਨੂੰ ਦੂਰ ਰੱਖੋ, ਜੇ ਬੈਲ ਵੀ ਆਉਂਦੀ ਹੈ ਤਾਂ ਅਸੀਂ ਕਈ ਵਾਰ ਸੁਣਨ ਲਈ ਚੱਕ ਲੈਂਦੇ ਹਾਂ, ਫੋਨ ਕੱਟਣ ਤੋਂ ਬਾਅਦ ਫਿਰ ਫਰੋਲਣ ਲੱਗ ਜਾਂਦੇ ਹਾਂ।
ਹੂੰ। ਹੂੰ। ਹਾਂਜੀ।
ਸੋ ਇਹ ਇਸ ਲਈ ਉਹਨੂੰ ਆਹ ਜਿਵੇਂ ਇਹੋ ਜਿਹੀਆਂ ਇਹੋ ਜਿਹੀਆਂ ਤਕਨੀਕਾਂ ਇਹਦੇ ਰਾਹੀਂ ਉਹ ਕਹਿੰਦੇ ਜੇ ਚੱਕ ਲਓਗੇ ਤਾਂ ਸ਼ਾਇਦ ਘੱਟ ਵਰਤ ਹੋਏਗਾ। ਦੂਸਰਾ ਕਹਿੰਦੇ ਕਿ ਜਦੋਂ ਫੋਨ ਦੀ ਤਲਬ ਉੱਠੇ, ਨਸ਼ੇ ਵਾਂਗ ਲੱਗ ਜਾਂਦਾ ਹੈ ਫੋਨ, ਤਾਂ ਕਹਿੰਦੇ ਕਿ ਫੋਨ ਨੂੰ ਰੱਖ ਕੇ ਸੈਰ ਨੂੰ ਨਿਕਲ ਜਾਓ, ਚਾਹੇ ਦਸ ਕਦਮੇ ਤੁਰੋ, ਚਾਹੇ ਦਫ਼ਤਰੋਂ ਚਾਹੇ ਕਿਤੇ, ਕਹਿੰਦੇ ਉੱਠ ਕੇ ਪਰੇ ਚੱਲ ਜਾਓ, ਫੋਨ ਪਿਆ ਰਹਿ ਜਾਵੇ ਇੱਕ ਪਾਸੇ।
ਹੂੰ ਹੂੰ। ਹੂੰ। ਹੂੰ।
ਤੇ ਦਿਨ ਦੇ ਵਿੱਚ ਜਦੋਂ ਸਾਨੂੰ ਲੱਗਦਾ ਕਿ ਹੁਣ ਮੈਨੂੰ ਫੋਨ ਦੀ ਕੋਈ ਵਰਤੋਂ ਨਹੀਂ, ਤਾਂ ਉਹਨੂੰ ਸਾਇਲੈਂਟ ਤੇ ਲਾ ਕੇ ਰੱਖੋ ਫੋਨ, ਤੁਸੀਂ ਵਾਪਸ ਕਿਸੇ ਨੂੰ ਕਾਲ ਵੀ ਕਰ ਸਕਦੇ ਹੋ।
ਜੀ। ਜੀ।
ਤਾਂ ਕਹਿੰਦੇ ਉਹਦੇ ਨਾਲ ਵੀ ਥੋੜਾ ਸਕਰੀਨ ਟਾਈਮ ਘਟੇਗਾ ਤੇ ਕਿਤਾਬ ਨੂੰ ਫੋਨ ਦੀ ਥਾਂ ਜੇ ਦੋਸਤ ਬਣਾ ਲਓ ਤਾਂ ਬਹੁਤ ਸਹਾਈ ਹੋਏਗਾ।
ਹੂੰ। ਦੀਪਕ ਜੀ, ਕੁਝ ਦਿਨ ਪਹਿਲਾਂ ਤੁਸੀਂ ਇੱਕ ਸੁਝਾਅ ਦਿੱਤਾ ਸੀ, ਇੱਦਾਂ ਹੀ ਕੋਈ ਅਧਿਐਨ ਦੇ ਵਿੱਚੋਂ ਕੋਈ ਗੱਲ ਨਿਕਲੀ ਸੀ, ਜਦ ਤੁਸੀਂ ਆਪਣੀ ਇੱਕ ਇੱਕ ਨਿੱਜੀ ਤਜਰਬਾ ਤੁਸੀਂ ਸਾਂਝਾ ਕੀਤਾ ਸੀ ਵੀ ਰਾਤ ਨੂੰ ਸੌਣ, ਹਾਂ, ਪੱਕੀ ਆਦਤ ਤੁਸੀਂ ਤੁਸੀਂ ਹਾਂ
ਪੱਕੀ ਆਦਤ, ਪੱਕੀ ਆਦਤ, ਪੱਕੀ ਆਦਤ। ਹਾਂ ਆ ਹੁਣ ਤੁਹਾਡੇ ਵਾਲਾ ਫੋਨ ਕੱਟਣ ਤੋਂ ਬਾਅਦ ਉਹੀ ਕੰਮ ਕਰਨਾ ਹੈ।
ਹਾਂ ਹਾਂ ਵੀ ਤੁਸੀਂ ਦੱਸਿਆ ਸੀ ਤੁਸੀਂ ਸੌਣ ਤੋਂ ਪਹਿਲਾਂ ਰਾਤ ਨੂੰ ਐਰੋਪਲੇਨ ਮੋਡ 'ਤੇ ਫੋਨ ਪਾ ਦਿੰਦੇ ਹੋ ਅਤੇ ਉਹਦੇ ਨਾਲ ਤੁਹਾਨੂੰ ਲੱਗਦਾ ਵੀ ਨੀਂਦ ਦੀ ਜਿਹੜੀ ਕੁਆਲਿਟੀ ਆ ਉਹ ਬਿਹਤਰ ਹੁੰਦੀ ਆ। ਮੈਂ ਦੀਪਕ ਜੀ, ਮੈਂ ਨਿੱਜੀ ਤੌਰ 'ਤੇ ਤੁ ਤੁਹਾਡੇ ਉਸ ਦਿਨ ਤੋਂ ਦੱਸਣ ਤੋਂ ਬਾਅਦ ਉਹ ਫਾਰਮੂਲਾ ਅਪਲਾਈ ਕਰਦਾ ਜੀ, ਅਤੇ ਇਹ ਗੱਲ ਬਿਲਕੁਲ ਸਹੀ ਆ ਕਿ ਨੀਂਦ ਬਿਹਤਰ ਆਉਂਦੀ ਆ। ਬਾਕੀ ਆ ਸਕਰੀਨ ਟਾਈਮ ਕਰਕੇ ਜਿਹੜਾ ਤੁਸੀਂ ਦੱਸਿਆ ਨਾ ਵੀ ਯਾਦਦਾਸ਼ਤ ਦੇ ਉੱਪਰ ਅਸਰ ਪੈਂਦਾ, ਹੁਣ ਜੀ ਯਾਦਦਾਸ਼ਤ ਕਮਜ਼ੋਰ, ਬਦਾਮ ਵੀ ਵਿਚਾਰੇ ਕਿੰਨਾ ਚਿਰ ਤੱਕ ਤੇ ਕੀ ਕੁਝ ਕਰ ਲੈਣਗੇ, ਹੈ ਨਾ, ਆਪ ਵੀ ਉਪਰਾਲੇ ਕਰਨੇ ਪੈਣਗੇ।
ਬਿਲਕੁਲ ਜੀ। ਮੈਂ ਨਹੀਂ, ਉਹਨਾਂ ਚੋਂ ਵੀ ਉਹਨਾਂ ਚੋਂ ਵੀ ਅੱਜ ਕੱਲ੍ਹ ਬਦਾਮ ਬਦਾਮ ਰਸ ਕੱਢਿਆ ਹੁੰਦਾ ਨਾ ਉਹਨਾਂ ਚੋਂ ਵੀ, ਉਹ ਹੋਰ ਕਿੰਨਾ ਕਦਰ ਕਰਨਗੇ, ਹੈ ਨਾ।
<laughs>
ਉਹ ਬਦਾਮ ਰੋਗਨ ਕਹਿੰਦੇ ਉਹਨੂੰ, ਬਦਾਮ ਰੋਗਨ ਕੱਢਿਆ ਹੁੰਦਾ।
ਜੀ ਜੀ ਹਾਂਜੀ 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 ਹਾਂ।
ਸੋ ਬਿਲਕੁਲ ਬਿਲਕੁਲ ਵਿਜੇ ਜੀ, ਇਹ ਗੱਲ ਬਹੁਤ ਦਰੁਸਤ ਹੈ ਕਿ ਮੈਂ ਪਿਛਲੇ ਚਾਰ ਸਾਲਾਂ ਤੋਂ ਇਹ ਫਾਰਮੂਲਾ ਅਪਣਾਇਆ ਹੋਇਆ ਕਿ ਜਦੋਂ ਸੌਣ ਲੱਗਣਾ ਤਾਂ ਇੰਟਰਨੈਟ we of ਕਰਦਾ ਔਰ ਫੋਨ ਨੂੰ ਜਹਾਜ਼ੇ ਤੇ ਚੜਾ ਚੜਾ ਕੇ ਆਪ ਵੀ ਆਪਣਾ ਮੌਜ ਨਾਲ ਰਾਹ ਨੂੰ ਸੁਣਾ, ਸਕੂਨ ਦੀ ਨੀਂਦ ਆਉਂਦੀ ਹੈ।
ਹੂੰ। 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 ਹਾਂ।
ਸੋ ਜੇ ਤੁਸੀਂ ਇਸ ਨੂੰ ਅਪਣਾ ਸਕਦੇ ਹੋ, ਮੈਨੂੰ ਲੱਗਦਾ ਅੱਜ ਸਾਡੇ ਸਰੋਤਿਆਂ ਚੋਂ ਵੀ ਕੁਝ ਦਰਸ਼ਕ ਵੀ, ਸਾਡੇ ਸਰੋਤੇ ਵੀ ਕੋਈ ਫੈਸਲਾ ਲੈਣਗੇ, ਸੌਂ ਕੇ ਦੇਖਿਓ, ਬਹੁਤ ਆਨੰਦ ਆਉਂਦਾ ਫਿਰ ਇਹਦਾ।
ਮੈਂ ਆਪਣੇ ਪਿਛਲੇ ਡੇਢ ਦੋ ਮਹੀਨਿਆਂ ਦਾ ਤਜਰਬਾ ਤੁਹਾਨੂੰ ਦੱਸ ਰਿਹਾ ਜੀ, ਬਿਲਕੁਲ ਜਿੱਦਣ ਦੀ ਤੁਸੀਂ ਉਹ ਗੱਲ ਸਾਂਝੀ ਕੀਤੀ ਸੀ ਮੈਂ ਤੇ ਅਜ਼ਮਾ ਰਿਹਾ ਉਹਨੂੰ, ਤੇ ਮੈਂ ਹੁਣ ਪੱਕਾ, ਮੈਂ ਵੀ ਪੱਕੀ ਆਦਤ ਬਣਾ ਲਈ ਤੁਹਾਡੇ ਦੱਸਣ ਤੋਂ ਬਾਅਦ। ਬਹੁਤ ਬਹੁਤ ਧੰਨਵਾਦ।
ਬਿਲਕੁਲ, ਬਹੁਤ ਚੰਗਾ, ਬਹੁਤ ਚੰਗਾ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ।
ਸੋ ਜਿ ਜਿੱਥੇ ਤੁਹਾਡੇ ਤੋਂ ਖਬਰਾਂ ਦਾ ਵੇਰਵਾ ਤੇ ਹੋਰ ਬਹੁਤ ਸਾਰੀ ਜਾਣਕਾਰੀ ਸਿੱਖਣ ਨੂੰ ਮਿਲਦੀ ਹੈ, ਚੰਗੀਆਂ ਆਦਤਾਂ ਵੀ ਸਿੱਖਣ ਨੂੰ ਮਿਲ ਰਹੀਆਂ ਨੇ। ਬਹੁਤ ਬਹੁਤ ਸ਼ੁਕਰੀਆ ਦੀਪਕ ਜੀ, thank you.
ਨਹੀਂ, ਆਦਾਨ ਪ੍ਰਦਾਨ ਹੀ ਹੁੰਦਾ ਜੀ, ਆਦਾਨ ਪ੍ਰਦਾਨ ਹੈ।
<laughs>
ਬਹੁਤ ਸ਼ੁਕਰੀਆ।